ਕਿਉਂਕਿ ਕੋਈ ਵੀ ਰਾਜਨੀਤਿਕ, ਆਰਥਿਕ, ਕੋਈ ਵੀ ਅੰਦੋਲਨ ਹੋਵੇ, ਉਹਦੇ ਵਿੱਚ ਔਰਤਾਂ ਦੀ ਹਿੱਸੇ ਬਰਾਬਰ ਦੀ ਹਿੱਸੇਦਾਰੀ ਹੋਣੀ ਬਹੁਤ ਜ਼ਰੂਰੀ ਹੈ ਅਤੇ ਉਹਦੇ ਲਈ ਸਾਨੂੰ ਐਜੂਕੇਸ਼ਨ ਆ ਜਿਹੜੀ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਆ। ਸੋ ਹੁਣ ਮੈਂ ਬੇਨਤੀ ਕਰੂੰਗੀ ਸਾਡੇ ਮੁੱਖ ਬੁਲਾਰੇ ਅਮਨ ਜੀ ਨੂੰ ਕਿ ਉਹ ਆ ਕੇ ਆਪਣੀ ਗੱਲ ਰੱਖਣ।
ਪ੍ਰਧਾਨਗੀ ਮੰਡਲ ਤੇ ਹਾਲ ਵਿੱਚ ਬੈਠੇ ਸਾਰੇ ਹੀ ਸਾਥੀਆਂ ਨੂੰ ਮੇਰੇ ਵੱਲੋਂ ਇਨਕਲਾਬੀ ਸਲਾਮ। ਸਾਥੀਓ, ਅੱਜ ਜਦੋਂ ਅੱਠ ਮਾਰਚ ਦੇ ਦਿਨ ਅਸੀਂ ਇੱਥੇ ਇਕੱਠੇ ਹੋਏ ਹਾਂ, ਤਾਂ ਆਪਣੇ ਆਪ ਦੇ ਵਿੱਚ ਅੱਠ ਮਾਰਚ ਦਾ ਜਿਹੜਾ ਇਤਿਹਾਸਕ ਤੇ ਪ੍ਰੇਰਨਾਦਾਇਕ ਦਿਨ ਹੈ, ਇਹ ਇਹਦਾ ਇਤਿਹਾਸ ਆਪਣੇ ਆਪ ਇਸ ਗੱਲ ਦਾ ਗਵਾਹ ਹੈ ਵੀ ਕਿਵੇਂ ਔਰਤਾਂ ਆਪਣੇ ਹੱਕਾਂ ਦੇ ਲਈ ਲੜੀਆਂ ਨੇ, ਕਿਵੇਂ ਔਰਤਾਂ ਜਿਹੜੀਆਂ ਨੇ ਉਹ ਸੰਘਰਸ਼ਾਂ ਦੇ ਨਾਲ ਉਹਨਾਂ ਨੇ ਕਿੱਡੀਆਂ ਵੱਡੀਆਂ ਅੱਜ ਦੇ ਦਿਨਾਂ ਦੇ ਵਿੱਚ ਪ੍ਰਾਪਤੀਆਂ ਕੀਤੀਆਂ ਨੇ। ਪਰ ਦੂਜੇ ਪਾਸੇ ਦੇਖਿਆ ਜਾਵੇ ਵੀ ਸਾਡੇ ਵਿੱਚੋਂ ਕਿੰਨੇ ਜਣੇ ਨੇ ਜਿਨ੍ਹਾਂ ਨੇ ਸਕੂਲਾਂ ਜਾਂ ਕਾਲਜਾਂ ਦੇ ਵਿੱਚ ਅੱਜ ਦੇ ਔਰਤ ਦਿਵਸ ਦਾ ਕਿਤੇ ਇਤਿਹਾਸ ਪੜ੍ਹਿਆ ਹੋਊਗਾ? ਉਹ ਇਸ ਕਰਕੇ ਸਾਨੂੰ ਕਦੇ ਨਹੀਂ ਦੱਸਿਆ ਜਾਂਦਾ, ਕਿਉਂਕਿ ਸਾਡੇ ਜਿਹੜੇ ਢਾਂਚੇ 'ਚ, ਜਿਹੜੇ ਸਮਾਜ ਦੇ ਵਿੱਚ ਅਸੀਂ ਰਹਿ ਰਹੇ ਹਾਂ, ਇੱਥੇ ਔਰਤਾਂ ਜਿੰਨੀਆਂ ਦੱਬੀਆਂ ਹੋਈਆਂ ਨੇ, ਦਬਾਈਆਂ ਹੋਈਆਂ ਨੇ ਹਰ ਥਾਂ ਤੇ, ਪਰਿਵਾਰ ਤੋਂ ਲੈ ਕੇ, ਕੰਮ ਤੋਂ ਲੈ ਕੇ ਸਿਆਸਤ ਤੱਕ, ਜਿੰਨਾ ਉਹਨਾਂ ਉੱਤੇ ਦਾਬਾ ਹੈ, ਜੇ ਉਹਨਾਂ ਨੂੰ ਇਹ ਪਤਾ ਚੱਲ ਗਿਆ ਵੀ ਸਾਡੇ ਅੱਜ ਦੇ ਦਿਨ ਦਾ ਇਤਿਹਾਸ ਕੀ ਹੈ, ਤਾਂ ਫਿਰ ਇਸ ਤੋਂ ਬਾਅਦ ਉਹ ਔਰਤਾਂ ਲੜਨਾ ਸ਼ੁਰੂ ਹੋ ਜਾਣਗੀਆਂ। ਉਹ ਔਰਤਾਂ ਜਿਨ੍ਹਾਂ ਨੂੰ ਆਖਿਆ ਜਾਂਦਾ ਵੀ ਇਹਨਾਂ ਦੀ ਮੱਤ ਆ ਜਿਹੜੀ ਉਹ ਇਹਨਾਂ ਦੀ ਗਿੱਚੀ ਪਿੱਛੇ ਹੈ, ਇਹਨਾਂ ਨੂੰ ਅਕਲ ਨਹੀਂ ਹੈ, ਇਹਨਾਂ ਨੂੰ ਜਥੇਬੰਦ ਹੋਣਾ ਨਹੀਂ ਆਉਂਦਾ, ਇਹ ਸਿਰਫ ਰੋ ਸਕਦੀਆਂ ਨੇ। ਇਹ ਸਾਡੇ ਘਰਾਂ 'ਚ, ਸਾਡੇ ਆਸ-ਪਾਸ ਸਾਨੂੰ ਆਮ ਇਹ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ ਨੇ। ਉਹ ਇਸ ਕਰਕੇ ਕਿਉਂਕਿ ਉਹ ਚਾਹੁੰਦੇ ਹੀ ਨਹੀਂ ਵੀ ਔਰਤਾਂ ਕਦੇ ਇਹ ਇਤਿਹਾਸ ਨੂੰ ਜਾਣਨ, ਕਿਉਂਕਿ ਸਾਨੂੰ ਵੀ ਪਤਾ ਵੀ ਜਦੋਂ ਅਸੀਂ ਆਪਦੇ ਇਤਿਹਾਸ ਨੂੰ ਜਾਣਦੇ ਹਾਂ ਤਾਂ ਉਹ ਤੋਂ ਪ੍ਰੇਰਨਾ ਲੈ ਕੇ ਉਸੇ ਤਰ੍ਹਾਂ ਦਾ ਅੱਗੇ ਇੱਕ ਭਵਿੱਖ ਵੀ ਸਿਰਜਦੇ ਹਾਂ, ਉਸੇ ਤਰ੍ਹਾਂ ਦਾ ਵਰਤਮਾਨ ਵੀ ਸਿਰਜਦੇ ਹਾਂ। ਜਿੱਥੇ ਅਸ ਅੱਜ ਜਿਹੜੀ ਇਤਿਹਾਸਕ ਥਾਂ ਤੇ ਬੈਠੇ ਹਾਂ, ਇਹ ਯਾਦਗਾਰ ਵੀ ਇਸੇ ਕਰਕੇ ਉਸਾਰੀ ਗਈ ਹੈ, ਇੱਥੇ ਇਹਨੂੰ ਸਾਂਭ ਸੰਭਾਲ ਕੀਤੀ ਗਈ ਤਾਂ ਕਿ ਅਸੀਂ ਆਪਣੇ ਇਤਿਹਾਸ ਤੋਂ ਜਾਣੂ ਹੋਈਏ, ਸਾਡੇ ਸ਼ਹੀਦਾਂ ਨੂੰ ਜਾਣੀਏ ਤੇ ਉਹਨਾਂ ਤੋਂ ਪ੍ਰੇਰਨਾ ਲੈ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਕਾਰਜ ਕੱਢੀਏ। ਇਸੇ ਤਰ੍ਹਾਂ ਔਰਤ ਦਿਵਸ ਦਾ ਜਿਹੜਾ ਇਤਿਹਾਸ ਹੈ, ਇਹ ਕਿਸ ਤਰ੍ਹਾਂ ਦਾ ਇਤਿਹਾਸ ਹੈ, ਜਿਹਦੇ ਬਾਰੇ ਪਹਿਲਾਂ ਉਹਨਾਂ ਨੇ ਬਹੁਤ ਹੀ ਥੋੜ੍ਹੇ ਸ਼ਬਦਾਂ ਦੇ ਵਿੱਚ ਇੱਕ ਚਰਚਾ ਵੀ ਕੀਤੀ, ਪਰ ਮੈਂ ਅੱਜ ਦੀਆਂ ਹਾਲਤਾਂ ਦੇ ਉੱਤੇ ਗੱਲ ਕਰਨ ਤੋਂ ਪਹਿਲਾਂ ਉਹਨਾਂ ਹਾਲਤਾਂ ਉੱਤੇ ਤੇ ਹੁਣ ਤੱਕ ਅਸੀਂ ਕੀ ਹਾਸਲ ਕੀਤਾ ਹੈ ਤੇ ਕੀ ਕੁਝ ਸਾਡੇ ਲਈ ਹਾਸਲ ਕਰਨਾ ਬਾਕੀ ਹੈ, ਕਿਸ ਕਿਹੜੀਆਂ ਸਾਡੇ ਮੂਹਰੇ ਦਰਪੇਸ਼ ਚੁਣੌਤੀਆਂ ਨੇ, ਉਹਨਾਂ ਬਾਰੇ ਇੱਕ ਲੜੀਬੱਧ ਤਰੀਕੇ ਨਾਲ ਗੱਲ ਕਰੂੰਗੀ। ਮੈਂ ਕੋਸ਼ਿਸ਼ ਕਰੂੰਗੀ ਵੀ ਗੱਲ ਨੂੰ ਸੌਖਾ ਰੱਖਾਂ, ਕਿਉਂਕਿ ਬਹੁਤ ਛੋਟੀਆਂ ਬੱਚੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਜਿਵੇਂ ਔਰਤ ਦਿਵਸ ਹੈ ਜਿਹੜਾ, ਪਹਿਲਾਂ ਕੀ ਹੁੰਦਾ ਸੀ? ਅੱਜ ਤੁਸੀਂ ਦੇਖਦੇ ਹੋ ਤੁਹਾਡੀਆਂ ਮੰਮੀਆਂ, ਤੁਹਾਡੇ ਆਸ-ਪਾਸ ਲੋਕ, ਔਰਤਾਂ ਕੰਮ ਕਰਨ ਜਾਂਦੀਆਂ ਨੇ, ਪਰ ਪੁਰਾਣੇ ਸਮਿਆਂ ਦੇ ਵਿੱਚ ਅਜਿਹਾ ਨਹੀਂ ਸੀ। ਔਰਤਾਂ ਪਹਿਲਾਂ ਸਿਰਫ ਘਰਾਂ ਦੇ ਅੰਦਰ ਬੰਦ ਹੁੰਦੀਆਂ ਸੀਗੀਆਂ ਤੇ ਉਹਨਾਂ ਨੂੰ ਘਰਾਂ ਤੋਂ ਬਾਹਰ ਨਿਕਲਣ ਦੀ ਕੋਈ ਇਜਾਜ਼ਤ ਨਹੀਂ ਸੀ। ਫਿਰ ਉਹਨਾਂ ਨੇ ਲੜਿਆ, ਹੋਰ ਲੋਕਾਂ ਨੇ ਲੜਿਆ, ਇਨਕਲਾਬ ਹੋਏ ਨੇ, ਸੰਘਰਸ਼ ਲੜੇ ਗਏ ਨੇ, ਜਿਹ ਤੋਂ ਬਾਅਦ ਔਰਤਾਂ ਨੇ ਹੱਕ ਹਾਸਲ ਕੀਤਾ ਵੀ ਉਹ ਬਰਾਬਰ ਜਾ ਕੇ ਬੰਦਿਆਂ ਦੇ ਕੰਮ ਕਰ ਸਕਣ।
ਪਰ ਜਿੱਥੇ ਉਹ ਫੈਕਟਰੀਆਂ ਦੇ ਵਿੱਚ ਬਾਹਰ, ਖੇਤਾਂ ਦੇ ਵਿੱਚ ਬਾਹਰ ਨਿਕਲੀਆਂ ਕੰਮ ਕਰਨ, ਉੱਥੇ ਨਾਲ ਦੀ ਨਾਲ ਉਹਨਾਂ ਔਰਤਾਂ ਨੂੰ ਪੈਸੇ ਘੱਟ ਮਿਲਦੇ ਸੀ। ਮਤਲਬ ਜੇ ਬੰਦੇ ਨੂੰ ਦਸ ਰੁਪਈਏ ਦਿਹਾੜੀ ਮਿਲਣੀ ਹੈ ਤਾਂ ਉਹਨਾਂ ਔਰਤਾਂ ਨੂੰ ਪੰਜ ਜਾਂ ਸੱਤ ਰੁਪਈਏ ਹੀ ਦਿਹਾੜੀ ਮਿਲਦੀ ਹੁੰਦੀ ਸੀ।
ਕਰਦਾ ਤੇ ਬੇਨਤੀ ਕਰਦਾ ਕਿ ਅੱਜ ਤੁਸੀਂ ਇਕੱਠੇ ਹੋਏ ਹੋ, ਇਹ ਘੱਟੋ ਘੱਟ ਮੈਂ ਸਮਝਦਾ ਵੀ ਕੋਈ ਕਮੇਟੀ ਜ਼ਰੂਰ ਸਾਡੀਆਂ ਭੈਣਾਂ ਜਿਹੜੀਆਂ ਆਪਣੀ ਬਣਾ ਕੇ ਇਸ ਕੰਮ ਨੂੰ ਅੱਗੇ ਤੋਰਨ ਲਈ ਅੱਗੇ ਆਉਣ।
ਇਸ ਤਰ੍ਹਾਂ ਦੇ ਬਹੁਤ ਸਾਰੀਆਂ ਸਮੱਸਿਆਵਾਂ ਔਰਤਾਂ ਨੂੰ ਘਰਾਂ ਤੋਂ ਬਾਹਰ ਨਿਕਲ ਕੇ ਸਾਹਮਣਾ ਕਰਨਾ ਪਿਆ। ਤਾਂ ਪਹਿਲੀ ਵਾਰ ਅਮਰੀਕਾ ਦਾ ਇੱਕ ਸ਼ਹਿਰ ਹੈ ਨਿਊਯਾਰਕ, ਉੱਥੇ ਵੀਹ ਹਜ਼ਾਰ ਜਿਹੜੀਆਂ ਕੱਪੜਿਆਂ ਦੀਆਂ ਮਿੱਲਾਂ 'ਚ ਔਰਤਾਂ ਕੰਮ ਕਰਦੀਆਂ ਸੀ।
ਬਹੁਤ ਬਹੁਤ ਧੰਨਵਾਦ।
ਜਿਵੇਂ ਅੱਜ ਆਪਣਾ ਲੁਧਿਆਣਾ ਜਿਹੜਾ ਉਹ ਟੈਕਸਟਾਈਲ ਦਾ ਹੱਬ ਹੈ, ਇੱਥੇ ਬਹੁਤ ਟੈਕਸਟਾਈਲ ਦੀਆਂ ਫੈਕਟਰੀਆਂ ਨੇ, ਇਸੇ ਤਰ੍ਹਾਂ ਉੱਥੇ ਵੱਡੀਆਂ ਫੈਕਟਰੀਆਂ ਸੀ ਤੇ ਉੱਥੇ ਜਿਹੜੀਆਂ ਔਰਤਾਂ ਤੇ ਬੰਦੇ ਸਾਰੇ ਮਿਲ ਕੇ ਕੰਮ ਕਰ ਰਹੇ ਸੀ। ਵੀਹ ਹਜ਼ਾਰ ਮਜ਼ਦੂਰਾਂ ਨੇ ਹੜਤਾਲ ਕੀਤੀ, ਚੌਦਾਂ ਹਫ਼ਤੇ ਲੰਬੀ ਚੱਲੀ ਉਹ ਹੜਤਾਲ ਵੀ ਅਸੀਂ ਨਹੀਂ ਕੰਮ ਤੇ ਜਾਂਦੇ, ਸਾਡੀਆਂ ਤਨਖਾਹਾਂ ਚੰਗੀਆਂ ਕਰੋ, ਸਾਡੇ ਕੰਮ ਦੇ ਘੰਟੇ ਸੀਮਤ ਕਰੋ, ਸਾਰੀ ਸਾਰੀ ਰਾਤ ਵੀ ਕੰਮ ਚੱਲਦਾ ਰਹਿੰਦਾ ਸੀ, ਸਾਨੂੰ ਬਰਾਬਰੀ ਹੋਣੀ ਚਾਹੀਦੀ ਹੈ, ਚੰਗੀ ਤਨਖਾਹ ਮਿਲਣੀ ਚਾਹੀਦੀ ਹੈ। ਇਹਨਾਂ ਸਾਰੀਆਂ ਮੰਗਾਂ ਲਈ ਚੌਦਾਂ ਹਫ਼ਤੇ ਲੰਬੀ ਹੜਤਾਲ ਨੂੰ ਭਾਵੇਂ ਕੁਚਲ ਦਿੱਤਾ ਗਿਆ, ਪਰ ਉਹਨੇ ਲੋਕਾਂ ਦੇ ਅੰਦਰ ਇੱਕ ਬੀ ਪਾਤਾ, ਇੱਕ ਉਹਨਾਂ ਦੇ ਅੰਦਰ ਇੱਕ ਚਿਣਗ ਲਾਤੀ ਵੀ ਆਪਣੇ ਹੱਕਾਂ ਲਈ ਲੜਿਆ ਜਾ ਸਕਦਾ। ਤੇ ਸਭ ਤੋਂ ਵੱਡੀ ਉਪਲਬਧੀ ਇਹ ਸੀ ਇਸ ਅੰਦੋਲਨ ਦੀ ਵੀ ਸਭ ਤੋਂ ਵੱਡੀ ਗਿਣਤੀ ਦੇ ਵਿੱਚ, ਇਹਦੇ ਵਿੱਚ ਵੀਹ ਹਜ਼ਾਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਔਰਤਾਂ ਸ਼ਾਮਲ ਸੀਗੀਆਂ ਤੇ ਪਹਿਲਾ ਇਹੋ ਜਿਹਾ ਔਰਤਾਂ ਦਾ ਮੁਜ਼ਾਹਰਾ ਲੋਕਾਂ ਨੇ ਕਦੇ ਇਤਿਹਾਸ ਦੇ ਵਿੱਚ ਦੇਖਿਆ ਨਹੀਂ ਸੀ। ਅਗਲੇ ਸਾਲ ਉਸੇ ਥਾਂ ਤੇ ਉਸੇ ਹੀ ਦਿਨ ਦੁਬਾਰਾ ਜਿਹੜੀਆਂ ਇਸ ਦਿਨ ਨੂੰ ਮਨਾਇਆ ਜਾਂਦਾ ਤੇ ਉੱਥੇ ਪਹਿਲੀ ਵਾਰ ਇਹ ਮੰਗ ਰੱਖੀ ਜਾਂਦੀ ਹੈ ਵੀ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਵੀ ਵੋਟ ਪਾਉਣ ਦਾ ਹੱਕ ਹੋਣਾ ਚਾਹੀਦਾ ਹੈ। ਅੱਜ ਸਾਨੂੰ ਲੱਗਦਾ ਵੀ ਇਹ ਤਾਂ ਇਹ ਕੋਈ ਮੰਗਣ ਵਾਲੀ ਗੱਲ ਹੈ, ਅਠਾਰਾਂ ਸਾਲ ਦਾ ਹੋ ਗਿਆ ਮਤਲਬ ਬੰਦਾ ਜਾ ਕੇ ਵੋਟ ਪਾ ਸਕਦਾ। ਨਹੀਂ, ਪੁਰਾਣੇ ਸਮੇਂ ਦੇ ਵਿੱਚ ਹਾਲ ਇਹ ਸੀ ਵੀ ਔਰਤ ਨੂੰ ਵੋਟ ਪਾਉਣ ਦਾ ਹੱਕ ਨਹੀਂ ਸੀ, ਇੱਥੋਂ ਤੱਕ ਕਿ ਬੰਦਿਆਂ ਨੂੰ ਵੀ ਸਾਰਿਆਂ ਨੂੰ ਹੱਕ ਨਹੀਂ ਸੀ ਹੁੰਦਾ ਵੋਟ ਪਾਉਣ ਦਾ। ਪਹਿਲਾਂ ਉਹਦੇ ਵਿੱਚ ਇਹ ਮੰਨਿਆ ਜਾਂਦਾ ਸੀ ਵੀ ਜੇ ਕਿ ਔਰਤਾਂ ਨੂੰ ਅਸੀਂ, ਮਤਲਬ ਇਹ ਬਹਿਸਾਂ ਚੱਲੀਆਂ ਨੇ ਬਕਾਇਦਾ ਵੀ ਜੇ ਔਰਤਾਂ ਨੂੰ ਵੋਟ ਪਾਉਣ ਦਾ ਹੱਕ ਦੇ ਤੇ ਇਹਦਾ ਮਤਲਬ ਹੈ ਵੀ ਜਿਹੜਾ ਬੰਦਾ ਵਿਆਹਿਆ ਉਹਦੇ ਕੋਲ ਦੋ ਵੋਟਾਂ ਹੋਣਗੀਆਂ, ਕਿਉਂਕਿ ਔਰਤ ਨੂੰ ਤਾਂ ਅਕਲ ਹੀ ਨਹੀਂ, ਉਹਨੇ ਤਾਂ ਜਿਵੇਂ ਬੰਦੇ ਨੇ ਕਹਿਣਾ ਉੱਥੇ ਜਾ ਕੇ ਵੋਟ ਪਾ ਕੇ ਹੋਊਗੀ। ਇਸ ਤਰ੍ਹਾਂ ਦੀਆਂ ਧਾਰਨਾਵਾਂ ਦੇ ਵਿਰੁੱਧ ਸੰਘਰਸ਼ ਕੀਤੇ ਗਏ, ਲੜਾਈਆਂ ਲੜੀਆਂ ਗਈਆਂ। ਉਹ ਤੋਂ ਬਾਅਦ ਔਰਤਾਂ ਨੇ ਲੜ ਕੇ ਹੱਕ ਲਿਆ ਵੀ ਜੇ ਬੰਦੇ ਵੋਟਾਂ ਪਾ ਸਕਦੇ ਆ, ਪੰਜਾਹ ਪਰਸੈਂਟ ਆਬਾਦੀ ਉਹਨਾਂ ਦੀ ਹੈ, ਪੰਜਾਹ ਫੀਸਦੀ ਸਾਡੀ ਹੈ, ਅਸੀਂ ਵੀ ਬਰਾਬਰ ਦੇ। ਸਾਡੇ ਸਮਾਜ ਦੇ ਵਿੱਚ ਅੱਜ ਔਰਤ ਦਿਵਸ ਨੂੰ ਪ੍ਰਚਾਰਿਆ ਜਾ ਰਿਹਾ ਵੀ ਔਰਤਾਂ ਜਿਹੜੀਆਂ ਨੇ ਉਹ ਤੋਹਫੇ ਲੈਣ, ਅੱਜ ਸੇਲ ਲੱਗੀ ਹੋਊਗੀ ਅੱਡ ਅੱਡ ਥਾਂ ਤੇ, ਤੁਸੀਂ ਗੁਲਾਬੀ ਚੁੰਨੀਆਂ ਪਾ ਕੇ ਸੋਹਣਾ ਸੋਹਣਾ ਮੇਕਅਪ ਕਰਕੇ ਤੁਸੀਂ ਸੇਲ ਤੇ ਜਾਓ, ਕੱਪੜੇ ਖਰੀਦੋ, ਤੋਹਫੇ ਦਿਓ ਇੱਕ ਦੂਜੇ ਨੂੰ। ਬਸ ਇੰਨਾ ਕਹਿ ਰਹੇ ਨੇ ਵੀ ਔਰਤ ਦਿਵਸ ਦਾ ਮਤਲਬ ਹੈ ਵੀ ਸੋਹਣੇ ਬਣ ਕੇ ਰਹੋ ਤੇ ਆਪਦੀ ਔਰਤ ਹੋਣ ਨੂੰ ਮਨਾਓ। ਬਸ ਇਹ ਮਨਾਉਣਾ ਉਹ ਇਸ ਕਰਕੇ ਕਹਿੰਦੇ ਨੇ ਕਿਉਂਕਿ ਉਹ ਚਾਹੁੰਦੇ ਨੇ ਵੀ ਉਹਨਾਂ ਦੇ ਜਿਹੜੇ ਬਾਜ਼ਾਰਾਂ 'ਚ ਸਮਾਨ ਆ ਉਹ ਥੋੜ੍ਹਾ ਜਿਹਾ ਹੋਰ ਵੱਧ ਵਿਕ ਜਾਵੇ। ਪਰ ਇਸ ਲੇਪਾ ਪੋਚੀ ਦੇ ਵਿੱਚ ਉਹ ਇਸ ਇਤਿਹਾਸ ਨੂੰ ਲੁਕਾਉਣਾ ਚਾਹੁੰਦੇ ਵੀ ਅਸਲ ਵਿੱਚ ਇਹ ਦਿਨ ਔਰਤਾਂ ਦੇ ਸੰਘਰਸ਼ਾਂ ਦਾ, ਉਹਨਾਂ ਦੀ ਲੜਾਈ ਦਾ, ਉਹਨਾਂ ਦੇ ਹੱਕਾਂ ਦਾ ਪ੍ਰਤੀਕ ਹੈ ਤੇ ਉਹਨਾਂ ਨੂੰ ਪਤਾ ਇਹ ਹੋਣਾ ਚਾਹੀਦਾ ਹੈ ਵੀ ਅੱਜ ਹੱਕ ਸਾਨੂੰ ਮਿਲੇ ਕਿਵੇਂ ਨੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਲੈਣੇ ਕਿਵੇਂ ਹੈ। ਉਹ ਉੱਨੀ ਸੌ ਅੱਠ ਉੱਨੀ ਸੌ ਨੌ ਦੇ ਵਿੱਚ ਜਿਹੜੀਆਂ ਉਹਨਾਂ ਨੇ ਹੜਤਾਲਾਂ ਕੀਤੀਆਂ, ਜਿਹੜਾ ਉਹ ਸੰਘਰਸ਼ ਕੀਤੇ, ਉਹ ਦੇਸ਼ ਪੱਧਰ ਸਿਰਫ ਨਿਊਯਾਰਕ ਤੱਕ ਸੀਮਤ ਸੀ। ਜਿਵੇਂ ਪਹਿਲਾਂ ਪ੍ਰੋਫੈਸਰ ਸਾਹਿਬ ਇੱਥੇ ਗੱਲ ਕਰਕੇ ਗਏ ਨੇ ਵੀ ਇਹਦਾ ਮੁੱਢ ਕਲਾਰਾ ਜੈਟਕਿਨ ਨੇ ਬੰਨਿਆ। ਜਰਮਨੀ ਦੀ ਇੱਕ ਮਹਿਲਾ ਆਗੂ ਸੀ, ਉਹਨੇ ਪਹਿਲੀ ਵਾਰ ਇਹ ਗੱਲ ਆਖੀ ਉੱਨੀ ਸੌ ਦਸ ਦੇ ਵਿੱਚ ਵੀ ਸਾਨੂੰ ਔਰਤ ਦਿਵਸ ਮਨਾਉਣਾ ਚਾਹੀਦਾ। ਪਹਿਲਾਂ ਔਰਤ ਦਿਵਸ ਨਹੀਂ ਸੀ ਮਨਾਇਆ ਜਾਂਦਾ, ਪਹਿਲਾਂ ਦਿਨ ਜਿੱਥੇ ਔਰਤਾਂ ਨੇ ਵੱਡੀ ਸ਼ਮੂਲੀਅਤ ਕੀਤੀ ਉਹ ਆਏ ਨੇ। ਉਹਨਾਂ ਨੇ ਪਹਿਲੀ ਵਾਰ ਇਹ ਗੱਲ ਕੀਤੀ, ਦੇਸ਼ ਪੱਧਰ ਤੇ ਮਨਾਇਆ। ਉੱਨੀ ਸੌ ਗਿਆਰਾਂ ਦੇ ਵਿੱਚ ਫਿਰ ਯੂਰਪ ਦੇ ਕਈ ਦੇਸ਼ਾਂ ਨੇ ਮਨਾਇਆ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਔਰਤਾਂ ਆਈਆਂ ਬਾਹਰ। ਇੱਕ ਥਾਂ ਤੇ ਤੀਹ ਹਜ਼ਾਰ ਮੁਜ਼ਾਹਰਾ ਜਿਹੜਾ ਲੋਕਾਂ ਨੇ, ਔਰਤਾਂ ਨੇ ਮੁਜ਼ਾਹਰਾ ਕੀਤਾ ਉੱਥੇ ਬਾਹਰ ਸੜਕਾਂ ਦੇ ਉੱਤੇ ਆ ਕੇ। ਇਸੇ ਤਰ੍ਹਾਂ ਪਹਿਲੀ ਸੰਸਾਰ ਜੰਗ ਵੇਲੇ ਰੂਸ ਦੇ ਵਿੱਚ ਵੀ ਅੱਡ ਅੱਡ ਥਾਂ ਦੇ ਉੱਤੇ ਲੋਕਾਂ ਨੇ ਮੁਜ਼ਾਹਰੇ ਕੀਤੇ। ਹੁਣ ਰੂਸ ਸਾਡੇ ਇੱਕ ਵੱਡਾ ਮੁਲਕ ਹੈ ਸਾਡੀ ਦੁਨੀਆ ਤੇ, ਬਹੁਤ ਵੱਡਾ ਭੂਮੀ ਆ ਉੱਥੇ, ਬਰਫ਼ ਵਰਗਾ। ਉੱਥੇ ਪਹਿਲਾਂ ਜਾਰ ਦਾ ਰਾਜ ਹੁੰਦਾ ਸੀ ਤੇ ਜਾਰ ਉੱਥੋਂ ਦਾ ਰਾਜਾ ਹੁੰਦਾ ਸੀ, ਤੇ ਉਹ ਜਦੋਂ ਔਰਤਾਂ ਨੇ ਉੱਥੇ ਔਰਤ ਦਿਵਸ ਮਨਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਸਿੱਟਿਆ ਉਹਨੇ, ਕਾਲੇ ਪਾਣੀ ਦੀਆਂ ਸਜ਼ਾਵਾਂ ਦਿੱਤੀਆਂ, ਇਹੋ ਜਿਹਾ ਕੁਛ ਕੀਤਾ। ਪਰ ਫਿਰ ਉੱਥੇ ਲੜ ਕੇ ਲੋਕਾਂ ਨੇ ਸੰਘਰਸ਼ ਕੀਤਾ, ਲੜੇ ਉਹ, ਤੇ ਉਸ ਜਾਰ ਦਾ ਤਖਤਾ ਪਲਟ ਕਰਕੇ ਉੱਥੇ ਲੋਕ ਆਪਦੀ ਸਰਕਾਰ ਲੈ ਕੇ ਆਏ, ਜਿਹਨੂੰ ਅਸੀਂ ਰੂਸੀ ਇਨਕਲਾਬ ਕਹਿੰਦੇ ਆ। ਵੀ ਪਹਿਲਾਂ ਵਾਲੀ ਸਰਕਾਰ ਬਦਲਤੀ, ਜਾਰ ਨੂੰ ਲਾਤਾ ਵੀ ਤੂੰ ਸਾਡੇ ਤੇ ਰਾਜ ਨਹੀਂ ਕਰੇਗਾ, ਸਾਡੇ ਤੇ ਸਾਡੀ ਆਪਦੀ ਸਰਕਾਰ ਕਰੂ। ਤੇ ਉਹਨਾਂ ਦਾ ਲੀਡਰ ਹੁੰਦਾ ਸੀ ਲੈਨਿਨ। ਲੈਨਿਨ ਨੇ ਪਹਿਲੀ ਵਾਰ ਰੂਸ ਦੇ ਵਿੱਚ ਉੱਨੀ ਸੌ ਸਤਾਰਾਂ ਦੇ ਵਿੱਚ ਅੱਠ ਮਾਰਚ ਨੂੰ ਇਹ ਐਲਾਨ ਕਰ ਦਿੱਤਾ ਵੀ ਇਹ ਕੌਮਾਂਤਰੀ ਪੱਧਰ ਦੇ ਉੱਤੇ ਜਿਹੜਾ ਇਸ ਦਿਨ ਨੂੰ ਹੈ ਔਰਤ ਦਿਵਸ ਦੇ ਤੌਰ ਤੇ ਮਨਾਇਆ ਜਾਊਗਾ, ਤੇ ਉਸ ਦਿਨ ਤੋਂ ਇਹ ਸਥਾਪਿਤ ਹੋਇਆ ਵੀ ਅੱਠ ਮਾਰਚ ਦਾ ਦਿਨ ਹੈ, ਇਹ ਔਰਤਾਂ ਦੇ ਸੰਘਰਸ਼ਾਂ ਦਾ ਦਿਨ ਹੈ ਤੇ ਇਸ ਤਰ੍ਹਾਂ ਹੀ ਇਹਨੂੰ ਮਨਾਇਆ ਜਾਊਗਾ। ਅੱਜ ਜਦੋਂ ਅਸੀਂ ਉਸ ਉੱਨੀ ਯੁੱਧ ਨੂੰ ਖਤਮ ਕਰੋ, ਕਿਉਂਕਿ ਯੁੱਧ ਚੱਲ ਰਿਹਾ ਸੀ, ਬੱਚਿਆਂ ਨੂੰ ਰੋਟੀ ਦਿਓ, ਕਿਉਂਕਿ ਉਹ ਉਸ ਸਮੇਂ ਦੀ ਲੋੜ ਸੀ। ਇਸ ਕਰਕੇ ਜਦੋਂ ਜਦੋਂ ਔਰਤਾਂ ਨੇ ਆਪਣਾ ਔਰਤ ਦਿਵਸ ਮਨਾਇਆ ਤਾਂ ਉਹਨਾਂ ਨੇ ਲੋਕਾਂ ਦੇ ਸੰਘਰਸ਼ਾਂ ਦੇ ਵਿੱਚ ਇਕਜੁੱਟ ਹੋ ਕੇ ਮਨਾਇਆ। ਉਹਨਾਂ ਨੇ ਅੱਡ ਤੋਂ ਆਪਣੇ ਲਈ ਕੁਝ ਵਿਸ਼ੇਸ਼ ਸਿਰਫ ਆਪਣੇ ਔਰਤ ਹੋਣ ਦੇ ਉਹ ਗੱਲ ਨੂੰ ਮਨਾਉਣ ਦੇ ਲਈ ਨਹੀਂ, ਜਿਵੇਂ ਅੱਜ ਪ੍ਰਚਾਰਿਆ ਜਾ ਰਿਹਾ। ਇਸੇ ਤੋਂ ਸੇਧ ਲੈਂਦੇ ਹੋਏ ਅੱਜ ਦੇ ਸਮੇਂ ਦੇ ਵਿੱਚ ਜਦੋਂ ਅਸੀਂ ਇੱਥੇ ਖੜੇ ਹਾਂ ਤਾਂ ਅੱਜ ਸਾਡੇ ਸਮਾਜ ਦੇ ਕੀ ਹਾਲਤ ਨੇ। ਅੱਜ ਸਾਡੇ ਸਮਾਜ 'ਚ ਔਰਤਾਂ ਬਾਹਰ ਤਾਂ ਨਿਕਲ ਆਈਆਂ ਨੇ, ਕੰਮ ਵੀ ਕਰਨ ਲੱਗ ਗਈਆਂ ਨੇ, ਚੰਗੀ ਪੜ੍ਹਾਈ ਵੀ ਕਰ ਰਹੀਆਂ ਨੇ, ਬਾਹਰ ਹਰ ਖੇਤਰ ਦੇ ਵਿੱਚ ਮੂਹਰੇ ਹੋ ਕੇ ਜਾ ਰਹੀਆਂ ਨੇ, ਇੱਥੋਂ ਤੱਕ ਕਿ ਆਪਣੀਆਂ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਵੀ ਔਰਤਾਂ ਬਣ ਚੁੱਕੀਆਂ ਨੇ। ਪਰ ਕੀ ਔਰਤਾਂ ਦੀਆਂ ਹਾਲਤਾਂ 'ਚ ਕੋਈ ਬਹੁਤੇ ਸੁਧਾਰ ਆਏ ਨੇ? ਕੀ ਸਾਡੇ ਘਰਾਂ ਦੇ ਵਿੱਚ ਅੱਜ ਵੀ ਰੋਟੀਆਂ ਬੀਬੀਆਂ ਦੇ ਨਾਲ ਨਾਲ ਬਾਬੇ ਪਕਾਉਂਦੇ ਨੇ? ਸਾਡੇ ਔ ਮਤਲਬ ਕੁਝ ਇਹੋ ਜਿਹੀਆਂ ਮੰਨਤਾਵਾਂ ਨੇ ਜਿਹੜੀਆਂ ਮੰਨ ਹੀ ਲਈਆਂ ਗਈਆਂ ਨੇ ਸਾਡੇ ਸਮਾਜ ਦੇ ਵਿੱਚ, ਇਹਨੂੰ ਪੀੜ੍ਹੀ ਦਰ ਪੀੜ੍ਹੀ ਉਵੇਂ ਹੀ ਅੱਗੇ ਵਧਾਇਆ ਜਾ ਰਿਹਾ। ਹੋ ਸਕਦਾ ਕਈਆਂ ਨੂੰ ਇਹ ਗੱਲਾਂ ਚੁੱਭਣ, ਪਰ ਜੋ ਸੱਚ ਹੈ ਮੈਨੂੰ ਲੱਗਦਾ ਥੋੜ੍ਹਾ ਜਿਹਾ ਚੁੱਭਣਾ ਵੀ ਜ਼ਰੂਰੀ ਹੈ।
ਵੀ ਮੁੰਡਾ ਤੇ ਕੁੜੀ ਪੈਦਾ ਹੁੰਦੇ ਆ, ਮੈਨੂੰ ਨਹੀਂ ਲੱਗਦਾ ਵੀ ਮੁੰਡੇ ਨੂੰ ਘਰ ਦੇ ਕੰਮ ਕੋਈ ਬਹੁਤੇ ਸਿਖਾਉਂਦਾ ਹੈ, ਪਰ ਕੁੜੀਆਂ ਨੂੰ ਜ਼ਰੂਰ ਸਿਖਾਏ ਜਾਂਦੇ ਨੇ, ਕਿਉਂਕਿ ਇਹ ਮੰਨਣਾ ਹੈ ਵੀ ਇਹ ਕੁੜੀ ਦਾ ਹੀ ਕੰਮ ਹੈ ਤੇ ਆਉਣ ਵਾਲੇ ਸਮੇਂ 'ਚ ਇਹਨੇ ਕਰਨਾ ਹੈ। ਪਰ ਹੋਣਾ ਕੀ ਚਾਹੀਦਾ ਹੈ ਵੀ ਸਾਡੇ ਬਰਾਬਰ ਦੀ ਵੰਡ ਹੋਣੀ ਚਾਹੀਦੀ ਹੈ, ਮੁੰਡੇ ਨੇ ਵੀ ਜਿਉਂਦੇ ਰਹਿਣਾ ਹੈ। ਅੱਜ ਕੱਲ੍ਹ ਜਿਹੜੇ ਤਾਂ ਮੁੰਡੇ ਬਾਹਰ ਦੇ ਜਹਾਜ਼ ਫੜਦੇ ਨੇ, ਉਹ ਤਾਂ ਜ਼ਰੂਰ ਰੋਟੀਆਂ ਲਾਉਣੀਆਂ ਸਿੱਖ ਗਏ ਨੇ, ਆਪਣੇ ਇੱਥੇ ਹਜੇ ਘੱਟ ਸਿਖਾਉਂਦੇ ਨੇ। ਪਰ ਇਹ ਜ਼ਰੂਰੀ ਹੈ ਵੀ ਜੇ ਤੁਸੀਂ ਸਮਾਜ ਦੇ ਵਿੱਚ ਰਹਿਣਾ ਹੈ ਤਾਂ ਬਰਾਬਰਤਾ ਸਾਨੂੰ ਪਰਿਵਾਰਾਂ ਤੋਂ ਦੇਣੀ ਪੈਣੀ ਹੈ। ਪਰਿਵਾਰ ਦੇ ਵਿੱਚ ਮੁੰਡੇ ਤੇ ਕੁੜੀਆਂ ਨੂੰ ਬਰਾਬਰ ਰੱਖਣਾ ਪੈਣਾ ਹੈ, ਉਹਨਾਂ ਨੂੰ ਪੜ੍ਹਾਈ ਬਰਾਬਰ ਦੇਣੀ ਪੈਣੀ ਹੈ। ਅੱਗੇ ਆ ਜਾਓ, ਹੈਗੀ ਇੱਕ ਕੁਰਸੀ ਇੱਧਰ ਹੈ। ਮਤਲਬ ਇਹ ਸੋਚ ਜਿਹੜੀ ਹੈ ਸਾਡੇ ਸਮਾਜ ਦੇ ਵਿੱਚ ਵਿਤਕਰੇ ਦੀ ਸੋਚ ਹੈ, ਸਾਨੂੰ ਇਹਦੇ ਖਿਲਾਫ ਇੱਕ ਲੜਾਈ ਹੈ ਜਿਹੜੀ ਉਹ ਪਰਿਵਾਰਾਂ ਤੋਂ ਸ਼ੁਰੂ ਕਰਨੀ ਪੈਣੀ ਹੈ। ਦੂਜਾ ਇੱਕ ਸੋਚ ਇਹ ਹੈ ਜਿਹੜੀ ਮੰਨਦੀ ਹੈ ਵੀ ਔਰਤ ਨੂੰ ਸਿਰਫ ਰੋਣਾ ਆਉਂਦਾ, ਔਰਤ ਨੂੰ ਲੜ ਨਹੀਂ ਸਕਦੀ, ਜਥੇਬੰਦ ਨਹੀਂ ਹੋ ਸਕਦੀ। ਉਸ ਸੋਚ ਦਾ ਵੈਸੇ ਠੋਕਵਾਂ ਜਵਾਬ ਔਰਤ ਦਿਵਸ ਦਾ ਇਤਿਹਾਸ ਦਿੰਦਾ ਵੀ ਔਰਤ ਕੀ ਕੁਛ ਲੈ ਸਕਦੀ ਹੈ ਤੇ ਕਿਵੇਂ ਲੈ ਸਕਦੀ ਆ। ਦੂਜੇ ਪਾਸੇ ਇੱਕ ਸੋਚ ਇਹ ਹੈ ਵੀ ਜਿਹੜੀ ਇਹ ਮੰਨਦੀ ਹੈ ਵੀ ਔਰਤ ਨੂੰ ਕੰਮ ਕਰਨਾ ਚਾਹੀਦਾ ਹੈ। ਬਾਜ਼ਾਰ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਜਿਹੜੀ ਅੱਜ ਸਾਰੇ ਲੁਧਿਆਣੇ ਦੇ ਵਿੱਚ ਔਰਤਾਂ ਬਹੁਤ ਵੱਡੇ ਪੱਧਰ ਤੇ ਕੰਮ ਕਰ ਰਹੀਆਂ ਨੇ ਸਾਰੀ ਥਾਂ ਤੇ, ਪਰ ਉਹ ਔਰਤਾਂ ਜਿਹੜੀਆਂ ਕੰਮ ਕਰ ਰਹੀਆਂ ਨੇ, ਕੀ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਨਹੀਂ ਹੋ ਰਹੀ? ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀਆਂ ਛੇੜਖਾਨੀਆਂ ਦਾ, ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਵਿਤਕਰੇ ਦਾ ਕਦੇ ਕੋਈ ਸਾਹਮਣਾ ਨਹੀਂ ਕਰਨਾ ਪੈ ਰਿਹਾ? ਮਤਲਬ ਸਾਡੇ ਸਮਾਜ ਦੇ ਵਿੱਚ ਕਹਿਣ ਨੂੰ, ਦਿਖਾਉਣ ਨੂੰ ਇੱਕ ਬਰਾਬਰਤਾ ਜ਼ਰੂਰ ਆ ਚੁੱਕੀ ਹੈ ਵੀ ਅੱਜ ਜੇ ਮੁੰਡਾ ਬੋਲ ਰਿਹਾ, ਜੇ ਮੁੰਡਾ ਖੜਾ ਤਾਂ ਬਰਾਬਰ ਕੁੜੀ ਵੀ ਖੜੀ ਹੈ, ਪਰ ਉਹ ਕੁੜੀ ਉੱਥੇ ਪਹੁੰਚੀ ਕਿਵੇਂ ਹੈ, ਕਿਹੜੀਆਂ ਨਜ਼ਰਾਂ ਦੇ ਵਿੱਚੋਂ ਲੰਘ ਕੇ ਪਹੁੰਚੀ ਹੈ ਤੇ ਕਿਹੜੀਆਂ ਨਜ਼ਰਾਂ ਦਾ ਅੱਜ ਉਹਨੂੰ ਵੀ ਸਾਹਮਣਾ ਕਰਨਾ ਪੈ ਰਿਹਾ, ਇਹ ਅੱਜ ਚੀਜ਼ ਸੋਚਣ ਵਾਲੀ ਹੈ। ਇੱਥੋਂ ਪਤਾ ਚੱਲਦਾ ਵੀ ਸਾਡੇ ਸਮਾਜ ਦੇ ਵਿੱਚ ਜਿਹੜੀ ਬਰਾਬਰਤਾ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਬਰਾਬਰਤਾ ਹਜੇ ਆਈ ਨਹੀਂ। ਜਿਵੇਂ ਆਪਾਂ ਇਹ ਗੱਲ ਕਰੀਏ ਵੀ ਜਿਵੇਂ ਔਰਤਾਂ ਨੇ ਜਿਹੜੀਆਂ ਜਿਹੜੀਆਂ ਘਰਾਂ ਦੇ ਵਿੱਚ ਨੇ, ਘਰਾਂ ਦੇ ਅੰਦਰ ਇਹ ਡਾਟਾ ਆਇਆ ਇੱਕ ਵੀ ਸੱਤਰ ਪਚੱਤਰ ਪਰਸੈਂਟ ਔਰਤਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਕਿਸੇ ਨਾ ਕਿਸੇ ਕਿਸਮ ਦਾ ਕੋਈ ਨਾ ਕੋਈ ਛੇੜਖਾਨੀਆਂ ਹੁੰਦੀਆਂ ਨੇ, ਇਹ ਤੋਂ ਵੱਧ ਹੀ ਵੱਡੇ ਪੱਧਰ ਤੇ ਹੋਊਗਾ। ਭਾਰਤ ਦੇ ਅੰਕੜੇ ਇਹ ਕਹਿੰਦੇ ਨੇ ਵੀ ਇੱਥੇ ਹਰ ਸਾਢੇ ਤਿੰਨ ਮਿੰਟ ਦੇ ਵਿੱਚ ਔਰਤ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਅਪਰਾਧ ਵਾਪਰਦਾ। ਉਹ ਦਾਜ ਦਹੇਜ ਨੂੰ ਲੈ ਕੇ ਕੋਈ ਮੌਤ ਹੋ ਸਕਦੀ ਆ, ਕੁੱਟਮਾਰ ਹੋ ਸਕਦੀ ਆ, ਛੇੜਖਾਨੀਆਂ ਹੋ ਸਕਦੀਆਂ ਨੇ, ਰੇਪ ਵਰਗੀਆਂ ਘਟਨਾਵਾਂ ਹੋ ਸਕਦੀਆਂ ਨੇ। ਮਤਲਬ ਇਹਨਾਂ ਵਿੱਚੋਂ ਕੁਝ ਵੀ ਔਰਤਾਂ ਦੇ ਨਾਲ ਵਾਪਰ ਰਿਹਾ। ਹਰ ਸਾਢੇ ਤਿੰਨ ਮਿੰਟ ਦੇ ਵਿੱਚ ਇੱਕ ਔਰਤ ਨਾਲ ਕੁਛ ਨਾ ਕੁਛ ਵਾਪਰ ਰਿਹਾ। ਇੱਥੇ ਹਰ ਚੁਰੰਜਾ ਮਿੰਟ ਦੇ ਵਿੱਚ ਇੱਕ ਔਰਤ ਦੇ ਨਾਲ ਬਲਾਤਕਾਰ ਸਾਡੇ ਦੇਸ਼ ਦੇ ਵਿੱਚ ਹੋ ਰਿਹਾ। ਇਹ ਮੈਨੂੰ ਲੱਗਦਾ ਥੋੜੇ ਪੁਰਾਣੇ ਅੰਕੜੇ ਤੋਂ ਅੱਗੇ ਵੱਧ ਚੁੱਕਿਆ ਹੈ। ਤੇ ਹਰ ਸਤਾਈ ਮਿੰਟ ਦੇ ਵਿੱਚ ਔਰਤ ਦੇ ਨਾਲ ਛੇੜਛਾੜ ਦੀ ਘਟਨਾ ਵਾਪਰਦੀ ਹੈ। ਇਹ ਕਿੱਥੇ ਵਾਪਰਦੇ ਨੇ? ਇਹ ਕਿਤੇ ਬਾਹਰ ਨਹੀਂ ਵਾਪਰ ਰਹੇ, ਸਾਡੇ ਸਮਾਜ 'ਚ ਜਿੱਥੇ ਅਸੀਂ ਰਹਿ ਰਹੇ ਹਾਂ ਉੱਥੇ ਵਾਪਰ ਰਹੇ ਆ। ਜਿੰਨੀਆਂ ਘਟਨਾਵਾਂ ਆ ਰਹੀਆਂ ਨੇ ਸਾਹਮਣੇ, ਇਹ ਸਿਰਫ ਦਸ ਪਰਸੈਂਟ ਘਟਨਾਵਾਂ ਨੇ ਜਿਹੜੀਆਂ ਬਾਹਰ ਆਉਂਦੀਆਂ ਨੇ, ਜਿਹੜੀਆਂ ਲੋਕ ਦੱਸਦੇ ਨੇ। ਇਹਨਾਂ ਚੋਂ ਬਹੁਤੀਆਂ ਘਟਨਾਵਾਂ ਉਹ ਨੇ ਜਿਹੜੀਆਂ ਲੋਕ ਰਿਪੋਰਟ ਹੀ ਨਹੀਂ ਕਰਦੇ। ਮੰਨ ਲਓ ਮੇਰੇ ਨਾਲ ਅੱਜ ਬੱਸ 'ਚ ਆਉਂਦੀ ਨੂੰ ਕਿਸੇ ਨੇ ਛੇੜਖਾਨੀ ਕੀਤੀ ਹੋਵੇ, ਮੈਂ ਆਪਦੇ ਘਰਦਿਆਂ ਨੂੰ ਆ ਕੇ ਦੱਸਾਂ ਤਾਂ ਬਹੁਤੇ ਘਰ ਦੇ ਇਹ ਕਹਿਣਗੇ ਵੀ ਚੁੱਪ ਕਰ ਜਾ ਪੁੱਤ, ਤੂੰ ਕੀ ਕਰਨਾ ਸੀ, ਤੂੰ ਪਾਸੇ ਨੂੰ ਮੂੰਹ ਕਰਕੇ ਬੈਠ ਜਾਣਾ ਸੀ। ਇਹ ਆਮ ਹੈ ਸਾਡੇ ਘਰਾਂ ਦੇ ਵਿੱਚ ਤੇ ਹੋਇਆ ਵੀ। ਮੈਂ ਕਈ ਵਾਰ ਇਹ ਘਟਨਾ ਵੀ ਸਾਹਮਣੇ ਸਾਂਝੀ ਕੀਤੀ ਹੈ ਵੀ ਬੱਸਾਂ ਦੇ ਵਿੱਚ ਜਦੋਂ ਸਫ਼ਰ ਕਰਦੇ ਆ ਤਾਂ ਤੁਹਾਡੇ ਨਾਲ ਛੇੜਖਾਨੀ ਔਰਤਾਂ ਦੇ ਨਾਲ ਹੋਣਾ ਬਹੁਤ ਆਮ ਗੱਲ ਹੈ। ਤੇ ਹੋਇਆ ਵੀ, ਮੇਰੇ ਨਾਲ ਵੀ ਕਈ ਵਾਰ ਹੋਇਆ ਵੀ ਬੱਸ ਦੇ ਵਿੱਚ ਇੱਧਰਲੇ ਪਾਸੇ ਬੈਠਾ ਇੱਕ ਲੜਕਾ ਤੁਹਾਨੂੰ ਹੌਲੀ ਕੁ ਦੇਣੇ ਐਂ ਹੱਥ ਮਾਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਕਿਸੇ ਨਾ ਕਿਸੇ ਤਰ੍ਹਾਂ ਨਾਲ ਛੂਹਣ ਦੀ ਕੋਸ਼ਿਸ਼ ਕਰਦਾ ਹੈ। ਤੇ ਮੈਂ ਕੁਝ ਸਮਾਂ ਤਾਂ ਬੰਦਾ ਚਲੋ ਸੋਚਦਾ ਵੀ ਬੱਸ ਵੀ ਹਿਲਦੀ ਆ ਜਾਂ ਤੁਸੀਂ ਇੱਕ ਚਾਂਸ ਦੇ ਦਿੰਦੇ ਹੋ, ਪਰ ਕੁਝ ਸਮੇਂ ਬਾਅਦ ਜਦੋਂ ਤੁਹਾਨੂੰ ਪਤਾ ਲੱਗਦਾ ਵੀ ਬੰਦਾ ਛੇੜਖਾਨੀ ਕਰ ਰਿਹਾ ਤੇ ਉਹ ਹੱਦ ਪਾਰ ਕਰ ਰਿਹਾ, ਤਾਂ ਮੈਂ ਉਹਦਾ ਹੱਥ ਫੜ ਕੇ ਉਹਦੇ ਮੂੰਹ ਤੇ ਚਪੇੜ ਮਾਰੀ ਸੀ ਬੱਸ 'ਚ। ਕੰਡਕਟਰ ਨੂੰ ਬੋਲਿਆ, ਉਹਨੂੰ ਥੱਲੇ ਲੁਹਾਇਆ। ਮੈਂ ਜਦੋਂ ਬੱਸ ਬੰਦਾ ਬੱਸ ਤੋਂ ਥੱਲੇ ਉਤਰਿਆ ਤਾਂ ਉਹ ਤੋਂ ਬਾਅਦ ਪਰਲੇ ਪਾਸੇ ਇੱਕ ਕੁੜੀ ਬੈਠੀ ਸੀ, ਉਹ ਕਹਿੰਦੀ ਦੀਦੀ ਇਹ ਪਹਿਲਾਂ ਮੇਰੇ ਨਾਲ ਵੀ ਇਹੀ ਕਰ ਰਿਹਾ ਸੀ। ਤੇ ਹੁਣ ਜਿਵੇਂ ਉਹ ਕੁੜੀ ਚੁੱਪ ਕਰਕੇ ਬੈਠ ਗਈ ਤੇ ਜੇ ਮੈਂ ਵੀ ਚੁੱਪ ਕੀਤਾ ਹੁੰਦਾ ਤਾਂ ਉਹ ਮੁੰਡੇ ਨੇ ਤਾਂ ਜਿੱਥੇ ਅਗਲੀ ਵਾਰ ਬੈਠਣਾ ਸੀ ਉੱਥੇ ਫੇਰ ਇਹੀ ਛੇੜਖਾਨੀ ਕਰਨੀ ਸੀ। ਉਹ ਕੱਲੀ ਜਿਹੜਾ ਸਬਕ ਹੈ ਉਹ ਮੁੰਡੇ ਲਈ ਨਹੀਂ, ਉੱਥੇ ਆਸ-ਪਾਸ ਜਿੰਨੇ ਲੋਕ ਬੈਠੇ ਨੇ ਉਹ ਉਹਨਾਂ ਲਈ ਵੀ ਸੀ ਵੀ ਅੱਜ ਜੇ ਲੋੜ ਹੈ, ਜੇ ਸਾਡੇ ਵਿਰੁੱਧ ਇਹ ਛੇੜਖਾਨੀਆਂ, ਇਹ ਤਾਂ ਉਹਨਾਂ ਔਰਤਾਂ ਨਾਲ ਵੀ ਹੁੰਦੀਆਂ ਜਿਹੜੀਆਂ ਨਿੱਤ ਕੰਮ ਤੇ ਜਾਂਦੀਆਂ ਨੇ, ਜਿਹੜੀਆਂ ਬੱਚੀਆਂ ਘਰਾਂ ਦੇ ਅੰਦਰ ਨੇ, ਘਰਾਂ ਦੇ ਪਰਿਵਾਰਾਂ ਦੇ ਅੰਦਰ ਤੁਹਾਡੇ ਆਮ ਤੁਹਾਡੇ ਦੋਸਤ ਮਿੱਤਰ ਰਿਸ਼ਤੇਦਾਰ ਬਹੁਤ ਸਾਰੇ ਇਹੋ ਜਿਹੇ ਜਾਣਕਾਰ ਬੰਦੇ ਹੁੰਦੇ ਨੇ ਜਿਹੜੇ ਘਰਾਂ ਦੇ ਅੰਦਰ ਇਹੋ ਜਿਹੀਆਂ ਛੇੜਖਾਨੀਆਂ ਨੂੰ ਅੰਜਾਮ ਦਿੰਦੇ ਨੇ। ਤਾਂ ਜੇ ਔਰਤ ਘਰ ਦੇ ਅੰਦਰ ਨਹੀਂ ਸੁਰੱਖਿਅਤ, ਘਰ ਤੋਂ ਬਾਹਰ ਨਹੀਂ ਸੁਰੱਖਿਅਤ, ਤਾਂ ਔਰਤ ਸੁਰੱਖਿਅਤ ਕਿੱਥੇ ਹੈ? ਕੀ ਸਾਡੀ ਸੁਰੱਖਿਆ ਕਰਨ ਲਈ ਹਰ ਵਾਰ ਉਸ ਬੰਦੇ ਨੂੰ ਚਪੇੜ ਮਾਰਨ ਲਈ ਸਾਨੂੰ ਆਪਣੇ ਪਿਓ ਨੂੰ, ਸਾਨੂੰ ਆਪਣੇ ਭਰਾ ਨੂੰ, ਸਾਡੇ ਆਪਣੇ ਪਤੀ ਨੂੰ, ਸਾਨੂੰ ਆਪਣੇ ਬੇਟੇ ਨੂੰ ਉਡੀਕਣਾ ਪਵੇਗਾ? ਜਾਂ ਔਰਤ ਦੀ ਸੁਰੱਖਿਆ ਜਿਹੜੀ ਹੈ ਉਹ ਔਰਤ ਤੋਂ ਬਿਨਾਂ ਹੋਰ ਕੋਈ ਉੱਥੇ ਆਖ ਨਹੀਂ ਸਕਦਾ? ਮਤਲਬ ਸੰਭਵ ਨਹੀਂ ਹੈਗਾ ਵੀ ਜੇ ਔਰਤ ਨਹੀਂ ਬੋਲਦੀ, ਜੇ ਔਰਤ ਚੁੱਪ ਕਰ ਜਾਂਦੀ ਹੈ, ਜੇ ਔਰਤ ਬਾਹਰ ਨਿਕਲ ਕੇ ਆਪਦੀ ਲੜਾਈ ਆਪ ਨਹੀਂ ਲੜਦੀ, ਤਾਂ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨੇ ਆ ਕੇ ਇੱਥੇ ਉਹਦੀਆਂ ਲੜਾਈਆਂ ਲੜਨੀਆਂ ਨੇ। ਦੂਜਾ, ਅੱਜ ਸਾਡੇ ਸਮਾਜ ਦੇ ਵਿੱਚ ਜਿਹੜੇ ਭਾਰਤ 'ਚ ਅਸੀਂ ਰਹਿ ਰਹੇ ਹਾਂ, ਇੱਥੇ ਪਿਛਲੇ ਸਮਿਆਂ 'ਚ ਕਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਮਤਲਬ ਇੱਕ ਤਾਂ ਨਿਰਭਿਆ ਵਾਲਾ ਕਾਂਡ ਤੁਹਾਨੂੰ ਸਭ ਨੂੰ ਯਾਦ ਹੋਣਾ ਵੀ ਦੋ ਹਜ਼ਾਰ ਬਾਰਾਂ 'ਚ ਦਿੱਲੀ ਦੀਆਂ ਸੜਕਾਂ ਤੇ ਇੱਕ ਬੱਚੀ ਦੇ ਨਾਲ ਬੱਸ ਦੇ ਅੰਦਰ ਬਲਾਤਕਾਰ ਕੀਤਾ ਗਿਆ ਚਾਰ ਪੰਜ ਬੰਦਿਆਂ ਵੱਲੋਂ ਚੱਲਦੀ ਬੱਸ ਦੇ ਵਿੱਚ। ਸਾਰਾ ਸਾਲ ਉਹ ਦਿੱਲੀ ਦੀ, ਸਾਰੀ ਰਾਤ ਉਹ ਦਿੱਲੀ ਦੀਆਂ ਸੜਕਾਂ ਤੇ ਬੱਸ ਘੁੰਮਦੀ ਰਹੀ ਤੇ ਉਹ ਬੱਚੀ ਦੇ ਨਾਲ ਬਹੁਤ ਹੀ ਅਣਮਨੁੱਖੀ ਤਰੀਕੇ ਦੇ ਨਾਲ ਬਲਾਤਕਾਰ ਕਰਕੇ ਉਹਨੂੰ ਮਾਰਿਆ ਗਿਆ, ਮਤਲਬ ਮਰਨ ਵਰਗੀ ਕਰਤਾ। ਬਾਅਦ ਦੇ ਵਿੱਚ ਉਹਦੀ ਸਿੰਗਾਪੁਰ ਜਾ ਕੇ ਮੌਤ ਹੋਈ ਸੀ। ਉਸ ਘਟਨਾ ਤੋਂ ਬਾਅਦ ਇੱਕ ਵੱਡਾ ਉਬਾਲ ਪੂਰੇ ਮੁਲਕ ਪੱਧਰ ਤੇ ਦੇਖਣ ਨੂੰ ਮਿਲਿਆ, ਜਿੱਥੇ ਲੋਕ ਲੜੇ ਬੋਲੇ ਵੀ ਨਹੀਂ, ਇਹ ਬੰਦਿਆਂ ਨੂੰ ਫਾਂਸੀ ਹੋਣੀ ਚਾਹੀਦੀ ਆ, ਇਹਨੂੰ ਫਾਸਟ ਟਰੈਕ ਕਰੋ, ਤੇ ਕਾਨੂੰਨਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਬਦਲਾਅ ਆਏ। ਪਰ ਅੱਜ ਉਸ ਘਟਨਾ ਨੂੰ ਬਾਰਾਂ ਸਾਲ ਦਾ ਸਮਾਂ ਹੋ ਚੁੱਕਿਆ। ਕੀ ਬਲਾਤਕਾਰ ਦੀਆਂ ਘਟਨਾਵਾਂ ਬੰਦ ਹੋ ਚੁੱਕੀਆਂ ਨੇ? ਕੀ ਅਜਿਹੀਆਂ ਘਟਨਾਵਾਂ ਨਹੀਂ ਆ ਰਹੀਆਂ? ਨਿੱਤ ਅਖਬਾਰ ਚੱਕੋ, ਤੁਹਾਨੂੰ ਕੋਈ ਨਾ ਕੋਈ ਘਟਨਾ ਸਾਹਮਣੇ ਮਿਲਦੀ ਹੈ।
ਉਹ ਇਸ ਕਰਕੇ ਕਿਉਂਕਿ ਸਿਰਫ ਤੇ ਸਿਰਫ ਕਾਨੂੰਨਾਂ ਨੂੰ ਸਖਤ ਕਰਨ ਦੇ ਨਾਲ ਇਹ ਚੀਜ਼ਾਂ ਨਹੀਂ ਬਦਲੀਆਂ ਜਾ ਸਕਦੀਆਂ। ਜਦੋਂ ਸਾਡੀ ਸੰਸਦ, ਜਿਹੜੇ ਮੰਤਰੀ ਅਸੀਂ ਚੁਣ ਕੇ ਭੇਜਦੇ ਹਾਂ, ਜਦੋਂ ਉਹਨਾਂ ਮੰਤਰੀਆਂ ਦੇ ਵਿੱਚੋਂ ਡੇਢ ਸੌ ਤੋਂ ਵੱਧ ਆਪ ਉਹ ਬੈਠੇ ਨੇ ਜਿਨ੍ਹਾਂ ਦੇ ਉੱਤੇ ਇੱਥੇ ਔਰਤਾਂ ਦੇ ਵਿਰੁੱਧ ਅਪਰਾਧ ਕਰਨ ਦੇ ਮਾਮਲੇ ਦਰਜ ਨੇ, ਤਾਂ ਕਿਵੇਂ ਉਹਨਾਂ ਤੋਂ ਉਮੀਦ ਕਰ ਲਾਂਗੇ ਵੀ ਸਾਡੀ ਉਹ ਸੁਰੱਖਿਆ ਕਰ ਲੈਣਗੇ? ਜਦੋਂ ਥਾਣੇ ਦੇ ਵਿੱਚ ਰਪਟ ਲਿਖਾਉਣ ਗਈ ਕੁੜੀ ਦੇ ਨਾਲ ਥਾਣੇ ਦੇ ਅੰਦਰ ਬਲਾਤਕਾਰ ਹੋ ਜਾਂਦਾ ਹੈ, ਜਦੋਂ ਉਹਦੇ ਨੂੰ ਭਰਾ ਨੂੰ ਮਾਰ ਦਿੱਤਾ ਜਾਂਦਾ, ਪਿਓ ਨੂੰ ਮਾਰ ਦਿੱਤਾ ਜਾਂਦਾ, ਤਾਂ ਤੁਸੀਂ ਕਿਵੇਂ ਉਮੀਦ ਕਰੋਗੇ ਵੀ ਇਹ ਪੁਲਿਸ ਵਾਲੇ ਸਾਡੀ ਸੁਰੱਖਿਆ ਕਰਨਗੇ? ਇਸ ਕਰਕੇ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਸੋਚ, ਜਿਹੜੀ ਇਹ ਸਮਝ ਘਰ ਕਰੀ ਬੈਠੀ ਹੈ, ਇਸ ਸੋਚ ਨਾਲ ਸਾਡੀ ਲੜਾਈ ਹੈ। ਇੱਕ ਪਾਸੇ ਉਹ ਸੋਚ ਜਿਹੜੀ ਇਹ ਮੰਨਦੀ ਹੈ ਵੀ ਔਰਤਾਂ ਨੂੰ ਘਰੋਂ ਹੀ ਨਾ ਕੱਢੋ, ਇਹ ਕਾਸੇ ਜੋਗੀਆਂ ਨਹੀਂ, ਇਹਨਾਂ ਨੂੰ ਘਰਾਂ ਦੇ ਅੰਦਰ ਬੰਦ ਰੱਖਿਆ ਜਾਵੇ। ਜਿਵੇਂ ਪਹਿਲਾਂ ਗੱਲ ਕੀਤੀ ਆ ਵੀ ਆਰ ਐਸ ਐਸ ਵਾਲੇ ਜਿਹੜੀ ਸੋਚ ਦੇ ਨਾਲ ਚੱਲਦੇ ਨੇ, ਤੇ ਉਹ ਜੋ ਕਹਿੰਦੇ ਨੇ ਵੀ ਔਰਤਾਂ ਦਾ ਕੰਮ ਸਿਰਫ ਬੱਚੇ ਪੈਦਾ ਕਰਨਾ ਤੇ ਬੰਦੇ ਦੇ ਲਈ ਔਰਤ ਨੂੰ ਭੋਗਣਾ, ਇਹ ਇਹ ਮੁੱਖ ਕੰਮ ਹੈ, ਤੇ ਇਸ ਤੋਂ ਬਿਨਾਂ ਆਪਦੇ ਪਰਿਵਾਰ ਨੂੰ ਤੇ ਬੱਚਿਆਂ ਨੂੰ ਖੁਸ਼ ਰੱਖਣਾ, ਇੱਥੋਂ ਤੱਕ ਔਰਤ ਸੀਮਤ ਰਵੇ। ਤੇ ਇੱਕ ਦੂਜੀ ਸੋਚ ਆ ਜਿਹੜੀ ਇਹ ਮੰਨਦੀ ਆ ਵੀ ਔਰਤ ਆ ਜਿਹੜੀ ਉਹ ਇੱਕ ਮੰਡੀ ਦੀ ਵਸਤੂ ਹੈ, ਜੇ ਤੁਸੀਂ ਗਾਣੇ ਵੀ ਚਲਾਉਣੇ ਆ ਤਾਂ ਇਹ ਵੀ ਉਹ ਵੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਹੈ, ਹਨਾ, ਫੇਰ ਹੋਇਆ ਕਿ ਜੇ ਨੱਚਦੀ ਦੀ ਬਾਂਹ ਫੜ ਲਈ ਡਾਕਾ ਤਾਂ ਨਹੀਂ ਮਾਰਿਆ। ਮਤਲਬ ਇਹ ਗਾਣੇ ਸਾਡੇ ਸਮਾਜ ਦੇ ਵਿੱਚ ਇਸ ਕਰਕੇ ਪ੍ਰਚਲਿਤ ਵੀ ਨੇ, ਚੱਲਦੇ ਵੀ ਵੱਧ ਨੇ, ਕਿਉਂਕਿ ਇਹ ਸੋਚ ਇਹਨਾਂ ਗਾਣਿਆਂ ਰਾਹੀਂ ਵੀ ਆਉਂਦੀ ਹੈ ਤੇ ਲੋਕ ਵੀ ਇਸ ਸੋਚ ਦੀ ਧਾਰਨਾ ਨੂੰ ਮੰਨਦੇ ਨੇ। ਤੇ ਦੂਜੇ ਪਾਸੇ ਸਾਡੇ ਸਮਾਜ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਇਸੇ ਤਰ੍ਹਾਂ ਦੇ ਨਾਲ ਨਿਸ਼ਾਨਾ ਵੀ ਬਣਾਇਆ ਜਾ ਰਿਹਾ। ਜਿਵੇਂ ਇੱਥੇ ਇੱਕ ਗੱਲ ਹੋਰ ਮੈਂ ਜੋੜਨੀ ਚਾਹੂੰਗੀ ਵੀ ਜਿਹੜੇ ਨਾ ਸਿਰਫ ਇਹ ਗਾਣੇ, ਫਿਲਮਾਂ, ਸਗੋਂ ਜਿਹੜੀਆਂ ਕੋਈ ਚੀਜ਼ ਵੀ ਜੇ ਕਿਤੇ ਵੇਚਣੀ ਹੋਵੇ ਨਾ ਮੰਡੀ ਦੇ ਵਿੱਚ, ਕੋਈ ਗੱਡੀ ਵੀ ਵੇਚਣੀ ਹੈ, ਉਹਦੇ ਨਾਲ ਵੀ ਇੱਕ ਨੰਗੇਜ ਮਾਡਲ ਖੜੀ ਕਰ ਦਿੱਤੀ ਜਾਂਦੀ ਹੈ ਵੀ ਇਹ ਚੀਜ਼ ਤਾਂ ਤਾਂ ਹੀ ਵਿਕੂਗੀ। ਇਸ ਦੇ ਨਾਲ ਸਮਾਜ ਦੇ ਵਿੱਚ ਇੱਕ ਜਿਹੜਾ ਪੋਰਨੋਗ੍ਰਾਫੀ ਦੀ ਗੱਲ ਕਰ ਲਓ ਜਾਂ ਇਹੋ ਜਿਹੀ ਘਟੀਆ ਸੱਭਿਆਚਾਰ ਜਿਹੜਾ ਸਾਡੇ ਬੱਚਿਆਂ ਨੂੰ ਬਚਪਨ ਤੋਂ ਲੈ ਕੇ ਪਰੋਸਿਆ ਜਾ ਰਿਹਾ, ਉਹ ਇਹਦੀ ਜੜ੍ਹ ਹੈ। ਸਮਾ ਘਰਾਂ ਦੇ ਵਿੱਚ ਜਿਸ ਤਰ੍ਹਾਂ ਦਾ ਸੱਭਿਆਚਾਰ, ਬਾਹਰ ਸਮਾਜ ਦੇ ਵਿੱਚ ਜਿਸ ਤਰ੍ਹਾਂ ਦਾ ਸੱਭਿਆਚਾਰ, ਸਕੂਲਾਂ ਤੋਂ ਲੈ ਕੇ ਕਾਲਜਾਂ ਯੂਨੀਵਰਸਿਟੀਆਂ ਤੱਕ ਜਿਹੜੀ ਸਿੱਖਿਆ ਦੇ ਨਾਲ ਬੱਚਾ ਵੱਡਾ ਹੋ ਰਿਹਾ ਵਾ, ਜਿਹੜੀ ਸੋਚ ਦੇ ਨਾਲ ਉਹ ਵੱਡਾ ਹੋ ਰਿਹਾ, ਉਹਦੇ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਵੱਧ ਫੁੱਲ ਰਹੀਆਂ ਨੇ। ਦੂਜਾ, ਔਰਤਾਂ ਨੂੰ ਹਰ ਗੱਲ ਦਾ ਦੋਸ਼ੀ ਸਮਝਣਾ। ਹੁਣ ਹਰਿਆਣੇ ਦੇ ਕਈ ਬੰਦੇ ਨੇ, ਜਾਂ ਹਰਿਆਣੇ ਦੀ ਮੈਂ ਗਲਤ ਉਦਾਹਰਣ ਕੱਲੀ ਦੇ ਰਹੀ ਹਾਂ, ਆਪਣੇ ਸਾਰੇ ਕਿਤੇ ਹੀ ਇਸ ਤਰ੍ਹਾਂ ਦੇ ਬੰਦੇ ਤੁਹਾਨੂੰ ਮਿਲ ਜਾਣਗੇ ਜਿਹੜਾ ਜਿਨ੍ਹਾਂ ਦਾ ਇਹ ਮੰਨਣਾ ਹੈ ਵੀ ਜੇ ਕਿਸੇ ਔਰਤ ਨਾਲ ਛੇੜਖਾਨੀ ਹੁੰਦੀ ਹੈ ਤਾਂ ਉਹਦੇ ਵਿੱਚ ਇਕੱਲਾ ਬੰਦੇ ਦਾ ਨਹੀਂ ਦੋਸ਼ ਹੁੰਦਾ, ਤਾੜੀ ਕਹਿੰਦੇ ਦੋਨੇ ਹੱਥਾਂ ਨਾਲ ਹੀ ਵੱਜ ਸਕਦੀ ਆ, ਇਸ ਕਰਕੇ ਜਨਾਨੀ ਦਾ ਵੀ ਬਰਾਬਰ ਦਾ ਦੋਸ਼ ਹੋਣਾ। ਸਾਡੇ ਸਮਾਜ 'ਚ ਇਹ ਘਟਨਾਵਾਂ ਇਸ ਕਰਕੇ ਵੀ ਬਹੁਤ ਵਧੀਆਂ ਨੇ ਤੇ ਵੱਧ ਰਹੀਆਂ ਨੇ ਕਿਉਂਕਿ ਅਸੀਂ ਜਿਹੜੀ ਪੀੜਤਾ ਹੁੰਦੀ ਆ ਅਸੀਂ ਉਹਨੂੰ ਬਰਾਬਰ ਦਾ ਦੋਸ਼ੀ ਬਣਾ ਕੇ ਪੇਸ਼ ਕਰ ਰਹੇ ਹਾਂ। ਇੱਕ ਹਰਿਆਣੇ ਦੀ ਘਟਨਾ ਹੈ, ਉੱਥੇ ਇੱਕ ਬੱਚੀ ਦੇ ਨਾਲ ਬਲਾਤਕਾਰ ਹੋਇਆ ਸਤਾਰਾਂ ਸਾਲ ਦੀ। ਉਹ ਬੱਚੀ ਬਲਾਤਕਾਰ ਤੋਂ ਬਾਅਦ ਮਤਲਬ ਬਚੀ, ਮਰੀ ਨਹੀਂ ਉਹ, ਤੇ ਉਹਦੇ ਪਰਿਵਾਰ ਨੇ ਲੜਾਈ ਲੜੀ, ਪਰ ਉਹਦੇ ਆਂਢ ਗੁਆਂਢ ਨੇ ਉਹ ਉਸ ਲੜਕੀ ਦੇ ਬਿਆਨ ਨੇ ਵੀ ਮੇਰਾ ਮੇਰੇ ਲਈ ਬਲਾਤਕਾਰ ਇੰਨਾ ਪੀੜਾਦਾਇਕ ਨਹੀਂ ਸੀ ਜਿੰਨਾ ਮੇਰੇ ਆਂਢ ਗੁਆਂਢ ਤੇ ਆਸ-ਪਾਸ ਦਾ ਬਾਅਦ ਚੋਂ ਮਾਹੌਲ ਸੀ, ਜਿਸ ਨਜ਼ਰ ਨਾਲ ਉਹਨੂੰ ਦੇਖਿਆ ਗਿਆ, ਜਿਸ ਤਰ੍ਹਾਂ ਦਾ ਉਹਦੇ ਆਸ-ਪਾਸ ਦਾ ਮਾਹੌਲ ਬਣਾਇਆ ਗਿਆ।
ਸਾਡੇ ਸਮਾਜ ਦੇ ਵਿੱਚ ਲੋਕਾਂ ਦੀ ਸੋਚ ਬਦਲਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਤੇ ਅੱਜ ਜਿਹੜੇ ਸਮਾਜ 'ਚ ਅਸੀਂ ਰਹਿ ਰਹੇ ਹਾਂ, ਇਹਨੂੰ ਜੇ ਅਸੀਂ ਚਾਹੁੰਦੇ ਹਾਂ ਵੀ ਔਰਤਾਂ ਦੇ ਰਹਿਣ ਦੇ ਲਾਇਕ ਬਣਾਇਆ ਜਾਵੇ, ਤਾਂ ਉਹ ਸੋਚ ਨੂੰ ਬਣਾਉਣਾ ਪੈਣਾ। ਹੁਣ ਉਹ ਸੋਚ ਆਉਂਦੀ ਕਿੱਥੋਂ ਆ? ਕੁਝ ਕੁ ਘਟਨਾਵਾਂ ਇਹਦੀਆਂ ਹੋਰ ਨੇ, ਜਿਵੇਂ ਸਾਡੇ ਮੁਲਕ ਦੇ ਲੀਡਰ ਕੀ ਕਰ ਰਹੇ ਨੇ। ਆਪਾਂ ਪਹਿਲਾਂ ਗੱਲ ਕੀਤੀ ਵੀ ਲੀਡਰਾਂ 'ਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੀਡਰ ਜਿਹੜੇ ਨੇ ਉਹ ਆਪ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਉੱਤੇ ਔਰਤਾਂ ਵਿਰੁੱਧ ਅਪਰਾਧਾਂ ਦੇ ਮਾਮਲੇ ਦਰਜ ਨੇ। ਹੁਣ ਸਾਡੇ ਮੁਲਕ ਦੇ ਵਿੱਚ ਅਜਿਹੀਆਂ ਘਟਨਾਵਾਂ ਵੀ ਵਾਪਰੀਆਂ ਨੇ ਜਿੱਥੇ ਬਲਾਤਕਾਰੀਆਂ ਨੂੰ ਖੁੱਲ੍ਹਾ ਛੱਡਿਆ ਗਿਆ। ਜਿਵੇਂ ਇੱਥੇ ਜੰਮੂ ਦੇ ਵਿੱਚ ਇੱਕ ਥਾਂ ਹੈ ਕਥੂਆ, ਉੱਥੇ ਇੱਕ ਬੱਚੀ ਦੇ ਨਾਲ, ਛੋਟੀ ਬੱਚੀ ਦੇ ਨਾਲ, ਨਾਬਾਲਗ ਬੱਚੀ ਦੇ ਨਾਲ ਸੱਤ ਦਿਨ ਮੰਦਰ ਦੇ ਵਿੱਚ ਬਲਾਤਕਾਰ ਕੀਤਾ ਗਿਆ ਪੁਜਾਰੀ ਵੱਲੋਂ, ਯਾਦ ਹੋਊਗਾ ਤੁਹਾਨੂੰ। ਉੱਥੇ ਭਾਜਪਾ ਦੇ ਜਿਹੜੇ ਪੱਖ ਦੇ ਵਕੀਲ ਨੇ ਉਹ ਤਿਰੰਗਾ ਯਾਤਰਾ ਉਹ ਬਲਾਤਕਾਰੀ ਦੇ ਹੱਥ ਹੱਕ ਦੇ ਵਿੱਚ ਕੱਢ ਰਹੇ ਨੇ। ਦੂਜੇ ਪਾਸੇ ਕੁਲਦੀਪ ਸੇਂਗਰ ਹੈ, ਉਨਾਓ ਦਾ ਭਾਜਪਾ ਦਾ ਮੰਤਰੀ ਹੈ, ਉਹਨੇ ਬੱਚੀ ਨਾਲ ਬਲਾਤਕਾਰ ਕੀਤਾ ਤੇ ਉਹਨੂੰ ਬਚਾਉਣ ਦੇ ਲਈ ਸਾਰਾ ਤੰਤਰ ਲੱਗਿਆ। ਹਾਥਰਸ ਦੇ ਵਿੱਚ ਠਾਕੁਰਾਂ ਦੇ ਮੁੰਡੇ ਦਲਿਤ ਕੁੜੀ ਦੇ ਨਾਲ ਬਲਾਤਕਾਰ ਕਰਦੇ ਨੇ ਤੇ ਰਾਤੋਂ ਰਾਤ ਪੁਲਿਸ ਉਹਦੀ ਜਾ ਕੇ ਲਾਸ਼ ਨੂੰ ਅੱਗ ਲਾਉਂਦੀ ਹੈ ਤਾਂ ਕਿ ਸਬੂਤ ਕੋਈ ਨਾ ਬਚੇ, ਤੇ ਸਾਰੇ ਪਿੰਡ ਨੂੰ ਸੀਲ ਕਰ ਦਿੱਤਾ ਜਾਂਦਾ। ਜਿਹੜਾ ਕੋਈ ਉੱਥੇ ਪਹੁੰਚਿਆ ਉਹਨਾਂ ਨੂੰ ਹਜੇ ਤੱਕ ਜੇਲ੍ਹਾਂ 'ਚ ਬੈਠੇ ਨੇ, ਕਪਨ ਸਿੱਦੀਕੀ ਵਰਗੇ। ਮਤਲਬ ਇਹ ਸਾਡੇ ਮੁਲਕ ਦੀਆਂ ਘਟਨਾਵਾਂ ਨੇ ਜਿੱਥੇ ਲੀਡਰ ਜਿਹੜੇ ਨੇ ਉਹ ਸ਼ਰੇਆਮ ਨਾ ਸਿਰਫ ਇਹਨਾਂ ਨੂੰ ਬਚਾ ਰਹੇ ਨੇ, ਸਗੋਂ ਆਪ ਇਹੋ ਜਿਹੀਆਂ ਹਰਕਤਾਂ ਦੇ ਵਿੱਚ ਸ਼ਾਮਲ ਨੇ। ਦੂਜਾ, ਅੱਜ ਬਲਾਤਕਾਰ ਜਿਹੜਾ ਹੈ ਸਭ ਤੋਂ ਵੱਡੇ ਸੰਦ ਵਾਂਗੂ ਵਰਤਿਆ ਜਾ ਰਿਹਾ। ਸਿਰਫ ਆਮ ਨਹੀਂ ਬਲਾਤਕਾਰ ਜਿਵੇਂ ਆਮ ਕੋਈ ਹੋਰ ਬੰਦਾ ਕਰ ਦਿੰਦਾ, ਜਿਹੜੀਆਂ ਘਟਨਾਵਾਂ ਦੀ ਅਸੀਂ ਗੱਲ ਕੀਤੀ, ਪਰ ਬਲਾਤਕਾਰ ਨੂੰ ਇੱਕ ਸਿਆਸੀ ਸੰਦ ਦੇ ਵਜੋਂ ਵਰਤਿਆ ਜਾ ਰਿਹਾ। ਕਸ਼ਮੀਰ ਦੇ ਲੋਕ ਆਪਣੀ ਆਜ਼ਾਦੀ ਲਈ ਲੜ ਰਹੇ ਨੇ ਬਹੁਤ ਲੰਬੇ ਸਮੇਂ ਤੋਂ। ਕਸ਼ਮੀਰ ਵਾਲੇ ਕਹਿੰਦੇ ਨੇ ਵੀ ਅਸੀਂ ਭਾਰਤ ਤੇ ਪਾਕਿਸਤਾਨ ਦੋਨਾਂ ਨੇ ਸਾਨੂੰ ਦੱਬ ਕੇ ਰੱਖਿਆ ਹੋਇਆ, ਅਸੀਂ ਆਪਣੀ ਆਜ਼ਾਦੀ ਚਾਹੁੰਦੇ ਹਾਂ। ਤੇ ਉੱਥੋਂ ਦੇ ਲੋਕ ਜਿਹੜੇ ਨੇ, ਉੱਥੇ ਸੱਤ ਬੰਦਿਆਂ ਦੇ ਪਿੱਛੇ ਇੱਕ ਫੌਜੀ ਲਾਇਆ ਹੋਇਆ, ਮਤਲਬ ਇੰਨੀ ਫੌਜ ਹੈ ਜਿੱਥੇ ਸੱਤ ਬੰਦੇ ਬੈਠੇ ਨੇ ਤਾਂ ਨਾਲ ਇੱਕ ਫੌਜੀ ਬੈਠਾ ਹੋਊਗਾ। ਹਰ ਪੱਧਰ ਤੇ ਉਹਨਾਂ ਦਾ ਜਿਉਣਾ ਜਿਹੜਾ ਇਸ ਹਾਲਤ 'ਚ ਔਖਾ ਕੀਤਾ ਹੋਇਆ। ਉੱਥੇ ਦੋ ਪਿੰਡ ਨੇ, ਕੁਨਾਨ ਤੇ ਪੋਸ਼ਪੁਰਾ, ਉੱਥੋਂ ਦੀਆਂ ਪਿਛਲੇ ਦਿਨਾਂ 'ਚ ਉਹਦੀ ਬਰਸੀ ਲੰਘ ਕੇ ਹਟੀ ਹੈ। ਉੱਥੋਂ ਦੀ ਘਟਨਾ ਹੈ ਵੀ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਉੱਥੇ ਔਰਤਾਂ ਸਾਰੇ ਪਿੰਡ ਦੇ ਸਾਰੇ ਬੰਦਿਆਂ ਨੂੰ ਫੌਜ ਆਉਂਦੀ ਹੈ, ਬਾਹਰ ਕੱਢ ਕੇ ਲੈ ਜਾਂਦੀ ਹੈ, ਬਜ਼ੁਰਗਾਂ ਨੂੰ ਬਾਹਰ ਲੈ ਜਾਂਦੀ ਹੈ ਤੇ ਜਿੰਨੀਆਂ ਬੱਚਿਆਂ ਨੂੰ ਬਾਹਰ ਲੈ ਜਾਂਦੀ ਹੈ। ਬਾਅਦ 'ਚੋਂ ਪਿੱਛੇ ਔਰਤਾਂ ਦੇ ਨਾਲ ਸਾਰੀ ਫੌਜ ਸਮੂਹਕ ਬਲਾਤਕਾਰ ਕਰਦੀ ਹੈ, ਸਾਰੀਆਂ ਪਿੰਡ ਦੀਆਂ ਔਰਤਾਂ ਨਾਲ। ਤੇ ਉਸ ਥਾਂ ਤੇ ਉਹਦੀਆਂ ਇਨਕੁਆਇਰੀਆਂ ਹੋ ਚੁੱਕੀਆਂ ਨੇ, ਗਵਾਹੀਆਂ ਹੋ ਚੁੱਕੀਆਂ ਨੇ, ਸਭ ਕੁਝ ਆ ਚੁੱਕਿਆ, ਸਾਹਮਣੇ ਆ ਚੁੱਕਿਆ ਸੱਚ, ਪਰ ਅੱਜ ਤੱਕ ਇੱਕ ਵੀ ਅਫਸਰ ਨੂੰ ਉਹਦੇ ਵਿੱਚ ਸਜ਼ਾ ਨਹੀਂ ਹੋਈ। ਜੇ ਸਾਡਾ ਸਿਸਟਮ ਇਹੋ ਜਿਹਾ ਗਲ ਸੜ ਚੁੱਕਿਆ ਹੈ ਜਿਹੜਾ ਅਜਿਹੀਆਂ, ਸਗੋਂ ਸਰਕਾਰਾਂ ਤਾਂ ਚਾਹੁੰਦੀਆਂ ਨੇ ਵੀ ਇਹੋ ਜਿਹੇ ਲੋਕਾਂ ਨੂੰ ਦਬਾ ਕੇ ਰੱਖਣ ਦੇ ਲਈ ਸਾਨੂੰ ਇਹੋ ਜਿਹੇ ਸੰਦ ਵਰਤਣੇ ਪੈਣ। ਪਿਛਲੇ ਦਿਨਾਂ 'ਚ ਮਨੀਪੁਰ ਦਾ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਮਨੀਪੁਰ ਦੇ ਲੋਕ ਲੜ ਰਹੇ ਨੇ, ਉੱਥੇ ਇੱਕ ਵੱਡਾ ਸੰਘਰਸ਼ ਚੱਲ ਰਿਹਾ।
ਉੱਥੇ ਦੀਆਂ ਔਰਤਾਂ ਦੇ ਨਾਲ, ਮਤਲਬ ਅੱਜ ਦੇ ਸਮੇਂ 'ਚ ਕੀ ਹੋ ਰਿਹਾ ਸਾਡੇ ਸਮਾਜ 'ਚ? ਸਿਰਫ ਬਲਾਤਕਾਰ ਨਹੀਂ ਹੋ ਰਿਹਾ, ਬਲਾਤਕਾਰ ਪੀੜਤਾਂ ਨੂੰ ਮਾਰਿਆ ਵੀ ਜਾ ਰਿਹਾ, ਉਹਦੀ ਵੀਡੀਓ ਬਣਾ ਕੇ ਪਾਈ ਜਾ ਰਹੀ ਹੈ। ਮਨੀਪੁਰ ਦੇ ਵਿੱਚ ਦੋ ਔਰਤਾਂ, ਉਹਨਾਂ ਨੂੰ ਮਤਲਬ ਆਏ ਨਹੀਂ ਵੀ ਕੋਈ ਦੋ ਚਾਰ ਬੰਦੇ ਲੈ ਕੇ ਆ ਰਹੇ ਆ, ਇੱਕ ਪੂਰੀ ਭੀੜ ਹੈ ਬੰਦਿਆਂ ਦੀ, ਦੋ ਕਿਸੇ ਹੋਰ ਫਿਰਕੇ ਦੀਆਂ ਔਰਤਾਂ, ਮਤਲਬ ਉਹਨਾਂ ਨੂੰ ਪੂਰੀ ਦੀ ਪੂਰੀ ਭੀੜ, ਇੱਕ ਸੌ ਦੋ ਸੌ ਬੰਦਾ ਜਿਹੜਾ ਹੋਊਗਾ ਨਾਲ ਲੈ ਕੇ ਆ ਰਿਹਾ, ਨੰਗੀਆਂ ਕਰਕੇ ਉਹਨਾਂ ਨੂੰ ਉਹਨਾਂ ਦੀ ਪਰੇਡ ਕਰਾ ਕੇ ਗਲੀਆਂ ਦੇ ਵਿੱਚ ਲੈ ਕੇ ਜਾ ਰਹੇ ਨੇ। ਤੇ ਇਹਨੂੰ ਵੀਡੀਓ ਨੂੰ ਇਹ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਪੁਲਿਸ ਦੇ ਵਿੱਚ ਕੁਝ ਨਹੀਂ ਕੀਤਾ ਗਿਆ। ਇਸ ਵੀਡੀਓ ਨੂੰ ਕਈ ਹਫ਼ਤਿਆਂ ਬਾਅਦ ਜਦੋਂ ਵੀਡੀਓ ਬਾਹਰ ਆਉਂਦੀ ਹੈ, ਜਦੋਂ ਰੌਲਾ ਪੈ ਗਿਆ ਸੋਸ਼ਲ ਮੀਡੀਆ ਤੇ, ਫੇਰ ਮਾੜੀ ਮੋਟੀ ਨਾਮ ਨੂੰ ਲੈ ਕੇ ਕਾਰਵਾਈ ਕੀਤੀ ਗਈ। ਇਸੇ ਤਰ੍ਹਾਂ ਦੀ ਘਟਨਾ ਅਸੀਂ ਉਜੈਨ ਮੱਧ ਪ੍ਰਦੇਸ਼ ਦੇ ਵਿੱਚ ਦੇਖੀ। ਉੱਥੇ ਇੱਕ ਔਰਤ ਦੇ ਨਾਲ ਇੱਕ ਬੰਦਾ ਸੜਕ ਦੇ ਪਾਸੇ ਤੇ ਖੜਾ ਬਲਾਤਕਾਰ ਕਰ ਰਿਹਾ, ਸੜਕ ਦੇ ਪਾਸੇ, ਦਿਨ ਦਿਹਾੜੇ ਲੋਕ ਜਾ ਰਹੇ ਨੇ ਤੇ ਲੋਕ ਰੋਕਣ ਦੀ ਥਾਂ ਤੇ ਉੱਥੇ ਵੀਡੀਓ ਬਣਾ ਰਹੇ ਨੇ। ਮਤਲਬ ਇਹ ਸਾਡੇ ਸਮਾਜ ਦੇ ਵਿੱਚ ਅੱਜ ਔਰਤਾਂ ਦੀਆਂ ਹਾਲਤਾਂ ਨੇ। ਅਜਿਹੀਆਂ ਹਾਲਤਾਂ ਦੇ ਵਿੱਚ ਅਸੀਂ ਕਿਵੇਂ ਮੰਨ ਸਕਦੇ ਹਾਂ ਵੀ ਅੱਜ ਲੋਕ ਜੇ ਕਹਿਣ ਵੀ ਇੱਥੇ ਬਰਾਬਰਤਾ ਔਰਤਾਂ ਨੂੰ ਹਾਸਲ ਹੈ? ਜੇ ਸਾਡੇ ਸਮਾਜ ਦੇ ਵਿੱਚ ਇੰਨੀਆਂ ਘਟੀਆ, ਐਡੇ ਵੱਡੀਆਂ ਅਪਰਾਧ, ਇਹੋ ਜਿਹੀਆਂ ਚੀਜ਼ਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਤਾਂ ਫਿਰ ਇਸ ਸਮਾਜ ਨੂੰ ਬਦਲਣਾ ਕਿਹਦੇ ਜ਼ਿੰਮੇ ਹੈ? ਇਸ ਸਮਾਜ ਨੂੰ ਬਦਲਣਾ ਸਾਡੇ ਸਾਰਿਆਂ ਜ਼ਿੰਮੇ ਹੈ। ਹੁਣ ਇਹਦਾ ਦੋਸ਼ੀ ਕੌਣ ਹੈ? ਕੀ ਇਹਦਾ ਦੋਸ਼ੀ ਉਹ ਬੰਦਾ ਹੈ ਜਿਹੜਾ ਬਲਾਤਕਾਰ ਕਰ ਰਿਹਾ, ਜਾਂ ਇਹਦਾ ਦੋਸ਼ੀ ਕੋਈ ਹੋਰ ਹੈ ਜਿਹੜਾ ਮਤਲਬ ਇਸ ਵੇਲੇ ਇਹ ਪੂਰਾ ਦਾ ਪੂਰਾ ਢਾਂਚਾ ਹੈ, ਕੌਣ ਹੈ ਦੋਸ਼ੀ? ਅਸੀਂ ਮੰਨਦੇ ਆ ਵੀ ਇਹਦਾ ਦੋਸ਼ੀ ਆਏਂ ਨਹੀਂ ਵੀ ਸਾਰੀਆਂ ਔਰਤਾਂ ਦੇ ਸਾਰੇ ਬੰਦੇ ਅੱਜ ਦੁਸ਼ਮਣ ਨੇ। ਸਾਡੀ ਸੋਚ ਕਿਸੇ ਬੰਦੇ ਨਾਲ, ਕਿਸੇ ਇੱਕ ਬੰਦੇ ਨਾਲ ਨਹੀਂ ਹੈ। ਸਾਡੀ ਸੋਚ, ਸਾਡੀ ਲੜਾਈ ਜਿਹੜੀ ਹੈ ਉਹ ਉਸ ਸੋਚ ਨਾਲ ਹੈ ਜਿਹੜੀ ਇਹ ਮੰਨਦੀ ਹੈ ਵੀ ਔਰਤ ਦੂਜੇ ਦਰਜੇ ਦਾ ਨਾਗਰਿਕ ਹੈ, ਔਰਤ ਇੱਕ ਵਸਤੂ ਹੈ, ਔਰਤ ਬੱਚੇ ਪੈਦਾ ਕਰਨ ਦੀ ਮਸ਼ੀਨ ਹੈ, ਔਰਤਾਂ ਮੁੰਡਿਆਂ ਦੇ ਬਰਾਬਰ ਨਹੀਂ ਹੋ ਸਕਦੀਆਂ। ਤੇ ਔਰਤਾਂ ਜੇ ਮਤਲਬ ਔਰਤ ਜੇ ਵੱਧ ਬੋਲਦੀ ਹੈ ਜਾਂ ਆਪਦੀ ਆਪਾਂ ਕਹਿ ਲਈਏ ਵੀ ਲਿਮਿਟ ਤੋਂ ਵੱਧ ਨਿਕਲਦੀ ਹੈ, ਤਾਂ ਫਿਰ ਉਹ ਔਰਤ ਨੂੰ ਕਾਬੂ ਕਰਨਾ ਵੀ ਉਹ ਸਾਡੀ ਜ਼ਿੰਮੇਵਾਰੀ ਹੈ। ਇਹੋ ਜਿਹੀ ਜਿਹੜੀ ਸੋਚ ਹੈ, ਅੱਜ ਸਾਡੀ ਲੜਾਈ ਹਰ ਉਹ ਸੋਚ ਨਾਲ ਆ, ਤੇ ਉਹ ਸੋਚ ਕਿਸੇ ਔਰਤ ਦੀ ਵੀ ਹੋ ਸਕਦੀ ਹੈ, ਕਿਸੇ ਬੰਦੇ ਦੀ ਵੀ ਹੋ ਸਕਦੀ ਹੈ। ਤੇ ਇਸ ਕਰਕੇ ਅੱਜ ਲੜਾਈ ਸਾਡੀ ਕੀ ਬਣਦੀ ਹੈ? ਜਦੋਂ ਤੁਸੀਂ ਲੜਾਈ ਉੱਥੋਂ ਆਪਣਾ ਅਗਲਾ ਆਉਣ ਵਾਲਾ ਨਿਸ਼ਾਨਾ ਕੀ ਹੈ, ਲੜਾਈ ਲੜਾਂਗੇ ਕਿਵੇਂ, ਇਹ ਇਸ ਗੱਲ ਤੋਂ ਤੈਅ ਹੋਊਗਾ ਜੇ ਆਪਣਾ ਆਪਣੇ ਇਤਿਹਾਸ ਵੱਲ ਝਾਤ ਮਾਰਾਂਗੇ। ਜਦੋਂ ਔਰਤਾਂ ਲੜੀਆਂ ਨੇ, ਜਦੋਂ ਔਰਤਾਂ ਨੇ ਵੋਟ ਪਾਉਣ ਦਾ ਹੱਕ ਲਿਆ, ਜਦੋਂ ਔਰਤਾਂ ਨੇ ਕੰਮ ਕਰਨ ਦਾ, ਬਰਾਬਰ ਦਿਹਾੜੀਆਂ ਦਾ ਹੱਕ ਲਿਆ, ਔਰਤਾਂ ਕਿਵੇਂ ਲੜੀਆਂ? ਔਰਤਾਂ ਇਕੱਠੀਆਂ ਹੋ ਕੇ ਲੜੀਆਂ ਨੇ। ਉਹਨਾਂ ਨੇ ਆਪਦੀਆਂ ਜਥੇਬੰਦੀਆਂ ਬਣਾਈਆਂ ਨੇ, ਜਿਹੜੀਆਂ ਚੱਲਦੀਆਂ ਜਥੇਬੰਦੀਆਂ ਸੀ ਉਹਦੇ ਵਿੱਚ ਹਾਸਲ ਕੰਮ ਕਰਕੇ ਉਹ ਲੜੀਆਂ ਨੇ। ਇਸ ਕਰਕੇ ਅੱਜ ਸਾਡੇ ਲਈ ਇਹ ਜ਼ਰੂਰੀ ਹੈ ਵੀ ਜੇ ਅਸੀਂ ਆਪਣੀ ਆਜ਼ਾਦੀ ਚਾਹੁੰਦੇ ਹਾਂ, ਜੇ ਅਸੀਂ ਇੱਕ ਚੰਗਾ ਵਧੀਆ ਸਮਾਜ ਚਾਹੁੰਦੇ ਹਾਂ, ਤਾਂ ਸਾਨੂੰ ਲੜਾਈ ਆਪਣੇ ਘਰੋਂ, ਆਪਣੇ ਪਰਿਵਾਰ ਤੋਂ ਸ਼ੁਰੂ ਕਰਨੀ ਪੈਣੀ ਹੈ। ਸਾਨੂੰ ਸੋਚ ਬਦਲਣ ਦੇ ਲਈ ਜਿੱਥੇ ਕਿਤੇ ਵੀ ਹੋ ਸਕਦਾ ਹੈ ਆਪਣੇ ਲਈ ਵੀ ਖੜਨਾ ਪੈਣਾ, ਆਪਣੇ ਨਾਲ ਦਿਆਂ ਲਈ ਵੀ ਖੜਨਾ ਪੈਣਾ, ਹਰ ਗਲਤ ਦੇ ਖਿਲਾਫ ਵਿਰੁੱਧ ਸਾਨੂੰ ਆਵਾਜ਼ ਲੜਨੀ ਪੈਣੀ ਹੈ। ਅਸੀਂ ਚੰਗਾ ਪੜ੍ਹ ਲਿਖ ਵੀ, ਬੱਚੀਆਂ ਦੇ ਲਈ ਖਾਸ ਤੌਰ ਤੇ ਵੀ ਚੰਗਾ ਪੜ੍ਹਨਾ ਲਿਖਣਾ ਬਹੁਤ ਜ਼ਰੂਰੀ ਹੈ ਵੀ ਤੁਸੀਂ ਪੜ੍ਹੋ ਲਿਖੋ, ਆਪਦੇ ਹੱਕਾਂ ਪ੍ਰਤੀ ਸੁਚੇਤ ਹੋਵੇ, ਤੁਹਾਡੇ ਹੱਕ ਕੀ ਨੇ।
ਕੀ ਕੀਤਾ ਜਾ ਸਕਦਾ, ਕੀ ਨਹੀਂ ਕੀਤਾ ਜਾ ਸਕਦਾ। ਤੇ ਦੂਜਾ ਸਭ ਤੋਂ ਵੱਡੀ ਗੱਲ ਵੀ ਅੱਜ ਜਥੇਬੰਦ ਹੋ ਕੇ ਅੱਜ ਲੜਨਾ ਪੈਣਾ ਹੈ, ਤੇ ਇਹ ਲੜਾਈ ਕੋਈ ਛੋਟੀ ਲੜਾਈ ਨਹੀਂ, ਲੜਾਈ ਇਸ ਪੂਰੇ ਢਾਂਚੇ ਨਾਲ ਆ ਜਿਹਦੇ ਵਿੱਚ ਇਹ ਮੰਨਿਆ ਜਾਂਦਾ ਹੈ ਵੀ ਜੇ ਵਾਰਸ ਆ ਤਾਂ ਉਹ ਮੁੰਡਾ ਹੀ ਹੋ ਸਕਦਾ, ਵੀ ਕੁੜੀ ਆ ਜਿਹੜੀ ਇਸ ਵਾਰ ਤਾਂ ਕੋਈ ਮਤਲਬ ਕੁੜੀ ਜੇ ਕੁੜੀ ਪੈਦਾ ਹੋ ਗਈ ਤਾਂ ਕਹਿੰਦੇ ਵੀ ਚੰਗੀ ਚੀਜ਼ ਨਹੀਂ ਪੈਦਾ ਹੋਈ, ਕੋਈ ਚੰਗਾ ਉਹ ਚਾਹੀਦਾ ਸੀ। ਮਤਲਬ ਇਸ ਤਰ੍ਹਾਂ ਦੀ ਜਿਹੜੀ ਸੋਚ ਹੈ ਸਾਡੇ ਸਮਾਜ ਦੇ ਵਿੱਚ, ਇਹਦੇ ਵਿਰੁੱਧ ਲੜਾਈ ਸਾਨੂੰ ਵਿੱਢਣੀ ਪੈਣੀ ਹੈ ਬਸ।